ਕਿ ਜਿਹੜਾ ਇਹ Bhagwant Mann ਹੈਗਾ ਮੁੱਖ ਮੰਤਰੀ ਹੈ, ਇਹ ਕਿਸੇ ਦੀ ਸੁਣਦਾ ਹੀ ਨਹੀਂ।
ਜੀ।
ਨਾ ਤਾਂ ਕਿਸੇ ਅਫਸਰ ਦੀ ਸੁਣਦਾ ਇਹ, ਨਾ ਹੀ ਇਹ ਕਿਸੇ ਆਪਦੇ ਮੰਤਰੀ ਦੀ ਸੁਣਦਾ। ਐਮ ਐਲ ਏ ਦੀ ਸੁਣਨੀ ਕੀ ਹੈ, ਤੁਹਾਨੂੰ ਪਤਾ ਹੀ ਹੈ ਐਮ ਐਲ ਏ ਭੱਜੀ ਜਾਂਦੇ ਆ। ਜਦੋਂ ਫਿਰ ਅਫਸਰਾਂ ਦੀ ਸੁਣਨ ਨੂੰ ਹਟ ਗਏ ਤੇ ਅਫਸਰ ਇਹਨਾਂ ਦੀ ਸੁਣਨ ਨੂੰ ਹਟ ਗਏ। ਉਹ ਹੁਣ ਇੱਕ ਜਦੋਂ ਹੁਕਮ ਕਰ ਦਿੰਦੇ ਆ ਤੇ ਉਹਦੇ ਹੁਕਮ ਨੂੰ ਕੋਈ ਕੋਈ ਗੌਲਦਾ ਨਹੀਂ ਬਹੁਤਾ।
ਇਹੋ ਜਿਹੀ ਕਿਹੜੀ ਸ਼ਕਤੀ ਹੈ ਜਿਹੜੀ ਕਿ ਸਾਰੀਆਂ ਸਰਕਾਰਾਂ 'ਚ ਹੀ ਪਾਵਰਫੁੱਲ ਅਧਿਕਾਰੀ ਰਹਿੰਦਾ?
ਉਹਦੀ ਇੱਕ ਸ਼ਕਤੀ ਇਹ ਹੈ ਕਿ ਉਹ ਕਰਪਟ ਨਹੀਂ, ਜਿੰਨਾ ਉਹ ਇਮਾਨਦਾਰ ਓਨਾ ਹੀ ਹੰਕਾਰਿਆ ਹੋਇਆ।
ਜੀ। ਜੀ।
ਉਹਦੇ 'ਚ ਵੀ ਇਹੀ Bhagwant Mann ਵਾਲਾ ਹੀ ਨੁਕਸ ਹੈ
ਤਮਾਨ ਤੇ ਚੱਲ ਨਹੀਂ ਰਹੀ, ਚੱਲਦੀ ਦਿੱਲੀ ਵਾਲਿਆਂ ਦੀ ਰਹੀ ਹੈ।
ਕਿ ਜਿਹੜੇ ਦਿੱਲੀ ਵਾਲੇ ਜਦੋਂ ਇਹਨੂੰ ਗੱਲ ਸੁਣਾਉਂਦੇ ਆ ਨਾ, ਇਹਦੀ ਪੂਛ ਮਰੋੜ ਕੇ ਸੁਣਾਉਂਦੇ ਆ।
ਜੀ।
ਮਾੜੀ ਛੇਤੀ ਕੀਤੀ ਉਹਨਾਂ ਦੀ ਵੀ ਨਹੀਂ ਸੁਣਦਾ। ਪੰਜਾਬ ਦੀ ਵਿਧਾਨ ਸਭਾ 'ਚ ਦੇ ਜਿਹੜੇ ਬਾਨਵੇਂ ਐਮ ਐਲ ਏ ਆ, ਇਹ ਇੰਨੇ ਸਾਰੇ ਦੇ ਕੰਟਰੋਲ 'ਚ ਨਹੀਂ। ਦਿੱਲੀ ਵਾਲੇ ਇਹ ਕਰਦੇ ਕਿ ਉਹ ਅੱਧਿਆਂ ਕੁ ਨੂੰ ਆਪਦੇ ਹੱਥ 'ਚ ਰੱਖਦੇ ਆ। ਜਦੋਂ ਇਹ ਕਿਤੇ ਉਹਨਾਂ ਦੀ ਗੱਲ ਨਹੀਂ ਸੁਣਦਾ ਤੇ ਉਦੋਂ ਉਹ ਕਹਿੰਦੇ ਵੀ ਚੰਗਾ ਹੁਣ ਆਪਾਂ ਬਦਲਦੇ ਹਾਂ। ਤਿੰਨ ਵਾਰੀ ਗੱਲ ਚੱਲ ਚੁੱਕੀ ਹੈ ਬਦਲਣ ਦੀ, ਅੱਜ ਫੇਰ ਚੱਲੀ ਜਾਂਦੀ ਹੈ ਗੱਲ, ਤਿੰਨ ਵਾਰ ਪਹਿਲਾਂ ਵੀ ਚੱਲ ਚੁੱਕੀ ਹੈ।
ਆ ਹੁਣ ਅੱਜ ਸਵੇਰ 'ਚ ਵੀ ਚੱਲ ਰਹੀਆਂ ਗੱਲਾਂ।
ਨਾ ਮੀਂਹ ਪੈਣਾ ਐਡੀ ਕੋਈ ਜਾਣੀ ਆਫਤ ਵਾਲੀ ਗੱਲ ਨਹੀਂ ਸੀ ਬਣਨੀ ਜੇ ਪੰਜਾਬ ਸਰਕਾਰ ਨੇ ਕੰਮ ਸਾਂਭਿਆ ਹੁੰਦਾ।
ਜੀ।
ਕਾਨੂੰਨਨ ਇਹ ਹੈਗਾ ਕਿ ਜਿਹੜਾ ਉਹ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਘੱਟੋ ਘੱਟ ਪੱਚੀ ਫੁੱਟ ਨੀਚੇ ਪਾਣੀ ਚਾਹੀਦਾ।
ਜੀ।
ਆਪਾਂ ਤਾਂ ਸਮਝਦੇ ਕਿਤੇ ਇੱਕ ਹੀ ਧੁੱਸੀ ਬੰਨ੍ਹ ਆ, ਬਾਕੀ ਜਿਹੜੇ ਜਿੰਨੇ ਵੀ ਇਹ ਬੰਨ੍ਹ ਹੈ ਨਾ ਦਰਿਆਵਾਂ ਦੇ ਪਾਸੇ ਕੱਚੇ ਬੰਨ੍ਹ, ਇਹਨਾਂ ਨੂੰ ਧੁੱਸੀ ਬੰਨ੍ਹ ਕਹਿੰਦੇ ਆ।
ਕੱਚੇ ਬੰਨ ਜੀ। ਜੀ।
ਇਹਨਾਂ ਦੀ ਲੰਬਾਈ ਤਕਰੀਬਨ ਅੱਠ ਸੌ ਕਿਲੋਮੀਟਰ ਹੈ। ਇਹਨਾਂ ਨੂੰ ਮਜ਼ਬੂਤ ਕਰਨਾ, ਇਹਨਾਂ ਦੀ ਰਿਪੇਅਰ ਕਰਨਾ, ਇਸ ਵਾਸਤੇ ਬਜਟ 'ਚ ਕੋਈ ਪੈਸਾ ਰੱਖਿਆ ਹੀ ਨਹੀਂ ਗਿਆ। ਪੌਣੇ ਇੱਕ ਨੌ ਸੌ ਕਰੋੜ, ਅੱਠ ਸੌ ਛਿਹੱਤਰ ਕਰੋੜ ਜਾਂ ਇੰਨੇ ਕੁ ਉਹ ਰੱਖੇ ਸੀਗੇ ਇਹ ਜਿਹੜੀਆਂ ਆਪਣੀਆਂ ਡਰੇਨਾਂ ਇਹਨਾਂ ਨੂੰ ਸਾਫ਼ ਕਰਨ ਵਾਸਤੇ,
ਜੀ। ਦਰਅਸਲ ਜੋ ਪਹਿਲਾਂ ਦੂਜੀਆਂ ਸਿਆਸੀ ਧਿਰਾਂ ਇਹਨਾਂ ਤੇ ਇਲਜ਼ਾਮ ਲਾਉਂਦੀਆਂ ਸੀ ਵੀ ਇਹਨਾਂ ਨੂੰ ਤਜਰਬੇ ਦੀ ਘਾਟ ਹੈ, ਤਜਰਬੇਕਾਰ ਨੇ ਇਹ ਪੰਜਾਬ ਦਾ ਨੁਕਸਾਨ ਕਰਨਗੇ, ਉਹ ਗੱਲਾਂ ਸਾਹਮਣੇ ਆ ਰਹੀਆਂ।
ਉਹ ਸਾਹਮਣੇ ਆ ਰਹੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਵਿੰਦਰ ਸਿੰਘ, ਤੁਸੀਂ ਜੁੜੇ ਹੋ Lok Rah TV ਨਾਲ। ਅੱਜ ਪੰਜਾਬ ਹੜ੍ਹਾਂ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਇਹ ਹੜ੍ਹਾਂ ਦੀ ਸਮੱਸਿਆ ਕਿਸ ਤਰ੍ਹਾਂ ਉਤਪੰਨ ਹੋਈ, ਇਹਦੇ ਪਿੱਛੇ ਕੀ ਕਾਰਨ ਹੈ ਤੇ ਜੋ ਉਸ ਤੋਂ ਬਾਅਦ ਰਾਹਤ ਕਾਰਜ ਚੱਲ ਰਹੇ ਆ ਉਹ ਕਿਸ ਤਰ੍ਹਾਂ ਚੱਲ ਰਹੇ ਆ, ਉਹਦੇ ਵਿੱਚ ਕੀ ਕਮੀਆਂ ਹੈ, ਕਿਸ ਤਰ੍ਹਾਂ ਵਧੀਆ ਢੰਗ ਨਾਲ ਚੱਲ ਰਹੇ ਆ ਜਾਂ ਉਹਨਾਂ ਵਿੱਚ ਕੋਈ ਕਮੀ ਪੇਸ਼ੀ ਆ ਰਹੀ ਹੈ, ਇਹ ਸਭ ਗੱਲਾਂ ਬਾਤਾਂ ਸਾਡੇ ਨਾਲ ਕਰਨ ਲਈ ਸਾਬਕਾ ਪੱਤਰਕਾਰ ਸੁਰਿੰਦਰਪਾਲ ਸਿੰਘ ਢਿੱਲੋਂ ਸਾਡੇ ਨਾਲ ਹੈ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਆਪਾਂ ਸਾਰੀ ਗੱਲਬਾਤ ਉਹਨਾਂ ਤੋਂ ਪੁੱਛਦੇ ਹਾਂ। ਢਿੱਲੋਂ ਸਾਹਿਬ, ਤੁਹਾਡਾ Lok Rah TV ਤੇ ਬਹੁਤ ਬਹੁਤ ਸਵਾਗਤ।
ਬਹੁਤ ਮਿਹਰਬਾਨੀ ਜੀ, ਬੜੀ ਬੜੀ ਮਿਹਰਬਾਨੀ।
ਢਿੱਲੋਂ ਸਾਹਿਬ, ਪਹਿਲਾ ਸਵਾਲ ਤਾਂ ਇਹੀ ਹੈ ਕਿ ਪੰਜਾਬ ਵਿੱਚ ਜੋ ਹੜ੍ਹਾਂ ਦੀ ਸਥਿਤੀ ਉਤਪੰਨ ਹੋਈ ਹੈ, ਪੰਜਾਬ ਸਰਕਾਰ ਕੇਂਦਰ ਦੇ ਪਾਲੇ 'ਚ ਗੇਂਦ ਸਿੱਟ ਦਿੰਦੀ ਹੈ ਤੇ ਕੇਂਦਰ ਪੰਜਾਬ ਸਰਕਾਰ ਦੇ ਪਾਲੇ 'ਚ ਗੇਂਦ ਸਿੱਟ ਦਿੰਦਾ, ਤੇ ਇਸ ਤੇ ਕਿਤੇ ਕਈ ਲੋਕ ਇਹ ਵੀ ਗੱਲਾਂ ਕਹਿੰਦੇ ਆ ਜੋ ਮਾਈਨਿੰਗ ਹੋਈ ਹੈ, ਮਾਈਨਿੰਗ ਦੇ ਕਾਰਨ ਵੀ ਕੋਈ ਸਥਿਤੀ ਪੈਦਾ ਹੋਈ ਹੈ, ਕੋਈ ਕਿਸਾਨਾਂ ਨੂੰ ਦੋਸ਼ੀ ਦੱਸਦਾ। ਇਸ ਸਾਰੇ ਹੜ੍ਹਾਂ ਦੀ ਜੋ ਸਥਿਤੀ ਉਤਪੰਨ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ?
ਇਹਦਾ ਜੀ ਕੁਛ ਕਾਰਨ ਥੋੜ੍ਹਾ ਵੀਹ ਕੁ ਫੀਸਦੀ ਉਹ ਤਾਂ ਇਹ ਹੈ ਕਿ ਇਸ ਵੇਰ ਆਪਣੇ ਪੰਜਾਬ 'ਚ, ਪੰਜਾਬ 'ਚ ਛੱਡੋ ਜਾਂ ਜਿਹੜੇ ਆਪਣੇ ਦਰਿਆ ਇਹਨਾਂ ਦੀ ਕੈਚਮੈਂਟ ਏਰੀਏ 'ਚ ਜਿਹੜਾ ਮੀਂਹ ਪਿਆ, ਇਹ ਆਮ ਨਾਲੋਂ ਵੀਹ ਕੁ ਪਰਸੈਂਟ ਜ਼ਿਆਦਾ ਪੈ ਗਿਆ, ਹਾਂਜੀ।
ਜੀ। ਜੀ। ਜ਼ਿਆਦਾ ਪੈ ਗਿਆ।
ਪਰ ਇਹ ਨਾ ਮੀਂਹ ਪੈਣਾ ਐਡੀ ਕੋਈ ਜਾਣੀ ਆਫਤ ਵਾਲੀ ਗੱਲ ਨਹੀਂ ਸੀ ਬਣਨੀ ਜੇ ਪੰਜਾਬ ਸਰਕਾਰ ਨੇ ਕੰਮ ਸਾਂਭਿਆ ਹੁੰਦਾ।
ਜੀ ਜੀ।
ਸਾਂਭਣ ਦਾ ਤਰੀਕਾ ਇਹ ਹੈ ਕਿ ਜਿਹੜਾ ਹਰ ਡੈਮ ਦਾ ਹੈਗਾ ਖਤਰੇ ਦਾ ਨਿਸ਼ਾਨ, ਹਰ ਡੈਮ ਦੀ ਕਪੈਸਿਟੀ ਹੈ, ਹਰ ਡੈਮ ਦਾ ਖਤਰੇ ਦਾ ਨਿਸ਼ਾਨ ਬਣਿਆ ਹੋਇਆ, ਉਸ ਨਿਸ਼ਾਨ ਤੱਕ ਇਹ ਹੈ ਕਿ ਸਾਰੀ ਉਹਦੀ ਕਪੈਸਿਟੀ ਪੂਰੀ ਹੋ ਜਾਂਦੀ ਹੈ।
ਕਪੈਸਿਟੀ ਜਿਹੜੀ ਉਹਦੀ ਜੀ ਬਣਿਆ ਹੋਇਆ। ਜੀ।
ਅਸੂਲਨ ਤੇ ਕਾਨੂੰਨਨ ਇਹ ਹੈਗਾ ਕਿ ਜਿਹੜਾ ਉਹ ਖਤਰੇ ਦਾ ਨਿਸ਼ਾਨ ਹੈ ਉਸ ਤੋਂ ਕਾਫੀ ਨੀਚੇ, ਘੱਟੋ ਘੱਟ ਪੱਚੀ ਫੁੱਟ ਨੀਚੇ ਪਾਣੀ ਚਾਹੀਦਾ।
ਜੀ ਜੀ।
ਜਦੋਂ ਪੱਚੀ ਫੁੱਟ ਨੀਚੇ ਪਾਣੀ ਚੱਲ ਪਏ ਤਾਂ ਉਸ ਵੇਲੇ ਜਿਹੜੇ ਇੰਜੀਨੀਅਰ ਹੈ ਉਹਨਾਂ ਦੇ ਮਿਣਨਾ ਬਣਦਾ ਕਿ ਜਿਹੜੀ ਪਾਣੀ ਦੀ ਆਮਦ ਕਿੰਨੀ ਹੈ, ਅੰਦਾਜ਼ਾ ਆਮਦ ਕਿੰਨੀ ਹੋ ਸਕਦੀ ਹੈ ਤੇ ਕਿੰਨੀ ਉਹਦੀ ਨਿਕਾਸੀ ਹੋ ਸਕਦੀ ਹੈ।
ਜੀ
ਸੋ ਜਦੋਂ ਇਹ ਪੱਚੀ ਫੁੱਟ ਤੋਂ ਪਾਣੀ ਹੈ ਤਾਂ ਉਸੇ ਵੇਲੇ ਨਿਕਾਸੀ ਕਰਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਸਭ ਤੋਂ ਵੱਡੀ ਦਿਲਚਸਪ ਗੱਲ ਇਹ ਹੈ ਕਿ ਅੱਜ ਦੀ ਖਬਰ ਇਹ ਹੈ ਕਿ ਅਪ੍ਰੈਲ 'ਚ ਆਪਣੇ ਇੰਜੀਨੀਅਰ ਨੇ ਕਿਹਾ ਸਰਕਾਰ ਨੂੰ ਵੀ ਤੂੰ ਆਪਾਂ ਨਾ ਪਾਣੀ ਛੱਡਣਾ ਸ਼ੁਰੂ ਕਰ ਦਈਏ।
ਜੀ ਜੀ ਜੀ।
ਉਹ ਆਪਣੀ ਕਪੈਸਿਟੀ ਤੋਂ ਪਾਣੀ ਥੋੜ੍ਹਾ ਜਿਹਾ ਵੱਧ ਸੀ, ਉਸ ਕਰਕੇ ਨਾ ਹਰਿਆਣੇ ਨੂੰ ਵੀ ਕੁਛ ਛੱਡਣਾ ਪੈਣਾ ਸੀ।
ਜੀ।
ਪਰ ਜਿਹੜੀ ਇਹ ਸਰਕਾਰ ਹੈ ਇਹ ਵੀਰ ਕੀ ਕਹਿੰਦੇ ਅਸੀਂ ਨਾ ਪਾਣੀ ਛੱਡਣ ਨਹੀਂ ਦੇਣਾ, ਅਤੇ ਉਹ ਜਿਹੜਾ ਕਪੈ ਵੱਧਦੀ ਗਈ ਵੱਧਦੀ ਗਈ ਅਤੇ ਉਹ ਹੁਣ ਇੱਥੇ ਪਹੁੰਚ ਗਿਆ ਕਿ ਇਸ ਵੇਲੇ ਹਾਲਾਤ ਇਹ ਬਣੇ ਆ ਕਿ ਜਿਹੜੀ ਆਮਦ ਜ਼ਿਆਦਾ ਹੈ, ਨਿਕਾਸੀ ਜੇ ਉਨੀ ਕਰਦੇ ਤਾਂ ਹੋਰ ਹੜ੍ਹਾਂ ਦੀ ਭੈੜੀ ਭੈੜੀ ਹਾਲਤ ਹੁੰਦੀ ਹੈ। ਇੱਕ ਤਾਂ ਇਹ ਕਾਰਨ ਹੈ। ਦੂਜਾ ਕਾਰਨ ਇਹ ਹੈ ਕਿ ਜੇ ਇੰਨੀ ਵੀ ਨਿਕਾਸੀ ਆਪਾਂ ਕਰ ਲੈਂਦੇ ਤਾਂ ਵੀ ਕੰਮ ਚੱਲ ਸਕਦਾ ਸੀ, ਪਰ ਸਰਕਾਰ ਨੇ ਆਪਣੇ ਬਜਟ ਵਿੱਚ ਕਮਾਲ ਦੀ ਗੱਲ ਕਮਾਲ ਦੀ ਗੱਲ ਇਹ ਹੈ ਕਿ ਆਪਣੇ ਬਜਟ ਵਿੱਚ ਜਿੰਨੇ ਵੀ ਬੰਨ੍ਹ ਹੈ, ਅੱਠ ਸੌ ਕਿਲੋਮੀਟਰ ਤੋਂ ਵੱਧ ਬੰਨ੍ਹ ਹੈ ਆਪਣੇ, ਉਹਨਾਂ ਨੂੰ ਧੁੱਸੀ ਬੰਨ੍ਹ ਆਪਾਂ ਤਾਂ ਸਮਝਦੇ ਕਿਤੇ ਇੱਕ ਹੀ ਧੁੱਸੀ ਬੰਨ੍ਹ ਹੈ, ਬਾਕੀ ਜਿਹੜੇ ਜਿੰਨੇ ਵੀ ਇਹ ਬੰਨ੍ਹ ਹੈ ਨਾ ਦਰਿਆਵਾਂ ਦੇ ਪਾਸੇ ਕੱਚੇ ਬੰਨ੍ਹ, ਇਹਨਾਂ ਨੂੰ ਧੁੱਸੀ ਬੰਨ੍ਹ ਕਹਿੰਦੇ ਆ।
ਜੀ ਕੱਚੇ ਬੰਨ ਜੀ। ਜੀ।
ਇਹਨਾਂ ਦੀ ਲੰਬਾਈ ਤਕਰੀਬਨ ਅੱਠ ਸੌ ਕਿਲੋਮੀਟਰ ਹੈ। ਇਹ ਅੱਠ ਸੌ ਕਿਲੋਮੀਟਰ ਜਿਹੜੀ ਲੰਬਾਈ ਹੈ, ਇਹ ਜਿਹੜੇ ਬੰਨ੍ਹ ਹੈ ਇਹਨਾਂ ਨੂੰ ਤਕੜੇ ਕਰਨਾ, ਇਹਨਾਂ ਨੂੰ ਮਜ਼ਬੂਤ ਕਰਨਾ, ਇਹਨਾਂ ਦੀ ਰਿਪੇਅਰ ਕਰਨਾ, ਇਸ ਵਾਸਤੇ ਬਜਟ 'ਚ ਕੋਈ ਪੈਸਾ ਰੱਖਿਆ ਹੀ ਨਹੀਂ ਗਿਆ। ਜਦੋਂ ਕਿ ਜਿਹੜੇ ਬੰਨ੍ਹ ਹੈ ਇਹਨਾਂ 'ਤੇ ਇੱਕ ਤਾਂ ਜਿਹੜੀ ਮਾਈਨਿੰਗ ਹੁੰਦੀ ਸੀ ਉਸ ਕਰਕੇ ਬੰਨ੍ਹ ਟੁੱਟਣ ਲੱਗ ਗਏ।
ਜੀ।
ਇੱਕ ਜਿਹੜੇ ਆਪਣੇ ਪ੍ਰਵਾਸੀ ਆਉਂਦੇ ਆ ਉਹਨਾਂ ਨੂੰ ਆਪਾਂ ਨੇ ਆਪਣੇ ਤਾਂ ਥਾਂ ਕਿਤੇ ਇੱਥੇ ਹੁੰਦਾ ਨਹੀਂ, ਉਹਨਾਂ ਨੇ ਬੰਨਾਂ 'ਤੇ ਬਹਿਣਾ ਸ਼ੁਰੂ ਕਰਤਾ।
ਜੀ।
ਜਦੋਂ ਬੰਨਾਂ 'ਤੇ ਬਹਿਣਾ ਸ਼ੁਰੂ ਕਰਤਾ ਤਾਂ ਉਹਨਾਂ ਨੇ ਬੰਨ੍ਹ ਆਪਣੀਆਂ ਝੁੱਗੀਆਂ ਬਣਾਉਣ ਵਾਸਤੇ ਬੰਨ੍ਹ ਕੱਟਣੇ ਸ਼ੁਰੂ ਕਰਤੇ। ਉਹ ਫਿਰ ਬੰਨ੍ਹ ਕਿਤੋਂ ਨੀਵੇਂ ਹੋ ਗਏ, ਕਿਤੋਂ ਉੱਚੇ ਹੋ ਗਏ, ਅਤੇ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਬੰਨ੍ਹ ਟੁੱਟਣ ਲੱਗ।
ਕਿਤੇ ਨਾ ਕਿਤੇ ਖੁਰੇ ਹੋਏ ਸੀ ਪਹਿਲਾਂ ਹੀ।
ਹਾਂ, ਖੁਰੇ ਹੋਏ ਸੀਗੇ, ਆਮ ਖੁਰ ਹੀ ਜਾਂਦੇ ਆ। ਅਤੇ ਉਹ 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 ਜਦੋਂ ਫਿਰ ਪਾਣੀ ਪੂਰੀ ਕਪੈਸਿਟੀ ਦਾ ਛੱਡਿਆ ਗਿਆ ਤਾਂ ਉਹ ਪਾਣੀ ਫਿਰ ਬੰਨ੍ਹ ਉਛਲਣ ਲੱਗ ਗਏ। ਇਹਨਾਂ ਕੋਲੇ ਪ੍ਰਬੰਧ ਕੋਈ ਨਹੀਂ ਸੀ ਉਹਨਾਂ ਨੂੰ ਬੰਨ੍ਹ ਦਾ ਇੰਤਜ਼ਾਮ ਕਰਨ ਦਾ, ਤਕੜੇ ਕਰਨ ਦਾ। ਇਹਨਾਂ ਕੋਲੇ ਪੈਸੇ ਹੀ ਨਹੀਂ ਸੀ।
ਜੀ।
ਜਿਹੜੇ ਪੈਸੇ ਇਹਨਾਂ ਨੇ ਥੋੜ੍ਹੇ ਬਹੁਤੇ ਰੱਖੇ ਸੀ ਨਾ, ਕੋਈ ਪੌਣੇ ਇੱਕ ਨੌ ਸੌ ਕਰੋੜ, ਅੱਠ ਸੌ ਛਿਹੱਤਰ ਕਰੋੜ ਜਾਂ ਇੰਨੇ ਕੁ ਉਹ ਰੱਖੇ ਸੀਗੇ। ਇਹ ਜਿਹੜੀਆਂ ਆਪਣੀਆਂ ਡਰੇਨਾਂ ਇਹਨਾਂ ਨੂੰ ਸਾਫ਼ ਕਰਨ ਵਾਸਤੇ ਡਰੇਨਾਂ ਵੀ ਸਾਫ਼ ਨਹੀਂ ਇਹਨਾਂ ਨੇ ਕੀਤੀਆਂ।
ਜੀ।
ਦੂਜੀ ਗੱਲ, ਜਿਹੜਾ ਇਹਨਾਂ ਡਰੇਨਾਂ ਦਾ ਹੈਗਾ ਨਾ ਹੜ੍ਹ ਦਾ ਪ੍ਰਬੰਧ, ਇਹਦਾ ਉਸ ਦਰਿਆਵਾਂ ਵਾਲੇ ਹੜ੍ਹ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਜਿਹੜਾ ਆਪਾਂ ਨੂੰ ਹੁਣ ਜਿਹੜਾ Flood ਦੀ ਆਪਾਂ ਸਾਹਮਣਾ ਕਰ ਰਹੇ ਹਾਂ, ਇਹ ਦਰਿਆ ਦਾ ਹੜ੍ਹ ਹੈ।
ਜੀ, ਜੀ, ਜੀ,
ਇਹ ਕੈਚਮੈਂਟ ਏਰੀਆ 'ਚ ਮੀਂਹ ਪੈਂਦਾ ਅਤੇ ਫਿਰ ਇਹ ਪਾਣੀ ਆਉਂਦਾ, ਉਹ ਉਸ ਦਾ ਹੜ੍ਹ ਬਣਦਾ। ਇਹ ਜਿਹੜੀਆਂ ਡਰੇਨਾਂ ਨੇ, ਇਹ ਹੈਗਾ ਜੇ ਆਪਣੇ ਮੈਦਾਨੀ ਇਲਾਕੇ 'ਚ ਪਾਣੀ ਪਵੇ, ਸਬੱਬੀ ਕਿਤੇ ਬਹੁਤਾ ਇਕੱਠਾ ਹੋ ਜਾਏ, ਉਹ ਪਾਣੀ ਖਿੱਚਣ ਵਾਸਤੇ ਬਣੀਆਂ, ਸੇਮ ਵਾਸਤੇ।
ਜਾਂ ਸੇਮ ਵਾਸਤੇ ਬਣੇ ਸੀ,
ਉੱਥੋਂ ਉੱਥੇ ਵੀ ਜੇ ਸੇਮ ਹੁੰਦੀ ਹੈ ਤਾਂ ਮੀਂਹ ਪੈ ਜਾਂਦਾ, ਪਾਣੀ ਹੋਰ ਇਕੱਠਾ ਹੋ ਜਾਂਦਾ। ਇਹ ਉਹਦੇ ਵਾਸਤੇ ਬਣੀਆਂ। ਇਹ ਤਾਂ ਉਸ ਉਸ ਪਾਣੀ ਵਾਸਤੇ, ਉਸ Flood ਵਾਸਤੇ ਬਣੀਆਂ ਹੀ ਨਹੀਂ ਜਿਹੜੇ ਜਿਹੜੇ ਨਾਲ ਹੁਣ ਆਪਾਂ ਸਾਹਮਣਾ ਕਰ ਰਹੇ।
ਮਤਲਬ ਆਪਣੇ ਆਸ-ਪਾਸ ਵੀ ਇਹ ਚੰਦਭਾਨ ਡਰੇਨ ਲੰਘਦੀ ਆਪਾਂ ਪਤਾ, ਤੇ ਮਤਲਬ ਆਸ-ਪਾਸ ਦੇ ਕਿਸਾਨ ਕਹਿ ਰਹੇ ਆ ਕਿ ਤਾਂ ਉੱਨੀ ਸੌ ਛਿਆਨਵੇਂ ਦੀ ਸਫਾਈ ਹੋਈ ਵੀ ਹੈ।
ਹਾਂਜੀ, ਮੈਂ ਇੱਥੇ ਇਹਦੇ ਉੱਤੇ ਹੀ ਬੈਠਾ, ਇਹਦੀ ਕਦੇ ਪੂਰੀ ਤਰ੍ਹਾਂ ਸਫਾਈ ਹੋਈ ਨਹੀਂ ਕਦੇ ਵੀ।
ਜੀ।
ਜਦੋਂ ਜਿਹੜੀ ਪਚਾਨਵੇਂ 'ਚ ਕਹਿੰਦੇ ਨਾ ਥੋੜ੍ਹੀ ਬਹੁਤੀ ਹੋਈ, ਉਹ ਇਹਨਾਂ ਨੇ ਇਹ ਕੀਤਾ ਸੀ ਵੀ ਜਿੱਥੇ ਪੁਲ ਹੁੰਦਾ ਸੀ ਉਹ ਪੁਲ ਤੋਂ ਕਿਲੋਮੀਟਰ ਉੱਧਰ ਕਰਨ ਦੇ, ਕਿਲੋਮੀਟਰ ਉੱਧਰ ਕਰਦੇ ਸੀ।
ਜੀ, ਜੋ ਜੋ ਲੋਕਾਂ ਨੂੰ ਦੇਖ ਰਹੀ ਹੈ ਜੋ
ਜਦੋਂ ਕੋਈ ਅਫਸਰ ਆਉਂਦਾ ਸੀ ਉਹਨੂੰ ਵਿਖਾ ਦਿੰਦੇ ਵੀ ਆਹ ਦੇਖੋ ਜੀ ਹੋਈ ਵੀ ਹੈ। ਇਹਦੀ ਸਫਾਈ ਤਾਂ ਕਦੇ ਹੋਈ ਨਹੀਂ। ਅਸਲ ਗੱਲ ਇਹ ਵੀ ਅੱਗੇ ਜੇ ਤੁਹਾਨੂੰ ਮੈਂ ਗੱਲ ਕਰਾਂ, ਇਹ ਜਿਹੜੀ ਚੰਦਭਾਨ ਡਰੇਨ ਹੈ, ਇਹ ਬਣ ਗਈ ਸੀ ਤਕਰੀਬਨ ਪੈਂਹਠ ਤੇ ਸੱਤਰ ਦੇ ਵਿਚਾਲੇ ਬਣ ਗਈ ਸੀ।
ਜੀ, ਜੀ,
ਇਸ ਨੂੰ ਤਕਰੀਬਨ ਸੱਤਰ ਸਾਲ ਹੋ ਗਏ ਬਣੀ ਨੂੰ, ਪਰ ਹਲੇ ਪੂਰੀ ਨਹੀਂ ਹੋਈ, ਇਹਦੀ ਖੁਦਾਈ ਪੂਰੀ ਨਹੀਂ ਹੋਈ।
ਜੀ। ਸਫਾਈ ਤਾਂ ਦੂਰ ਦੀ ਗੱਲ ਹੈ, ਅਜੇ ਤਾਂ ਖੁਦਾਈ ਨਹੀਂ ਪੂਰੀ ਹੋਈ ਜੀ।
ਹਾਂ, ਸਫਾਈ ਤਾਂ ਬਹੁਤ ਦੂਰ ਹੈ, ਖੁਦਾਈ ਨਹੀਂ ਪੂਰੀ ਹੋਈ। ਜਿੱਥੇ ਨਹੀਂ ਖੁਦਾਈ ਹੋਈ ਉੱਥੇ ਲੋਕਾਂ ਨੇ ਕਿ ਆਪਦੇ ਖੇਤਾਂ 'ਚੋਂ ਜਿਹੜੀ ਹੈਗੀ ਮਿੱਟੀ ਉਹ ਇਹਦੇ ਵਿੱਚ ਢਾਲੀ ਜਾਂਦੇ ਆ ਅਤੇ ਉੱਥੇ ਬਹੁਤ ਭੀੜੀ ਹੋ ਚੁੱਕੀ ਹੈ ਇਹ। ਇਹ ਤਾਂ ਸਬੱਬ ਹੈ ਕਿ ਮੀਂਹ ਨਹੀਂ ਬਹੁਤਾ ਪਿਆ, ਨਹੀਂ ਉਛਲ ਜਾਂਦੀ ਹੈ ਇਹ।
ਹਾਂ, ਨਹੀਂ ਤਾਂ ਇੱਧਰ ਆਪਣੇ ਏਰੀਏ 'ਚ ਵੀ ਹੜ੍ਹਾਂ ਦੀ ਸਥਿਤੀ ਬਣ ਸਕਦੀ ਸੀ।
ਹਾਂ, ਬਣ ਸਕਦੀ ਸੀ, ਬਹੁਤ ਵਧੀਆ ਬਣ ਸਕਦਾ।
ਅੱਛਾ, ਇਸ ਦੇ ਨਾਲ ਇੱਕ ਪੰਜਾਬ ਸਰਕਾਰ ਇਹ ਕਹਿੰਦੀ ਹੈ ਨਾ ਵੀ ਮਤਲਬ ਜਿਹੜਾ ਭਾਖੜਾ ਬੋਰਡ ਮੈਨੇਜਮੈਂਟ ਦੀ ਜਿਹੜੀ ਹੈ ਸਾਰੀ ਜ਼ਿੰਮੇਵਾਰੀ ਸੈਂਟਰ ਨੇ ਆਪਦੇ ਹੱਥਾਂ 'ਚ ਲੈ ਲਈ, ਉਹ ਦੇ ਵੀ ਕੈਪਟਨ ਅਮਰਿੰਦਰ ਸਿੰਘ ਹੋਰ ਦੇ ਗਏ ਸੀ, ਇਸ ਕਰਕੇ ਸਾਡਾ ਤਾਂ ਕੋਈ ਬਹੁਤਾ ਰੋਲ ਨਹੀਂ ਰਿਹਾ ਉਹਦੇ 'ਚ।
ਨਹੀਂ, ਜਿਹੜਾ ਬੀ ਬੀ ਐਮ ਬੀ ਹੈ ਉਹ ਤਾਂ ਭਾਖੜਾ ਮੈਂ ਇਕੱਲਾ ਜਿਹੜਾ ਆਪਣਾ ਵੱਡਾ ਵੱਡਾ ਬੰਨਾ ਭਾਖੜਾ ਹੈ ਉਸੇ ਨੂੰ ਕੰਟਰੋਲ ਕਰਦੀ ਹੈ।
ਜੀ ਜੀ ਜੀ
ਬੰਨ ਤਾਂ ਚੌਦਾਂ ਆਪਣੇ ਕੋਲੇ, ਬਾਕੀ ਚੌਦਾਂ 'ਤੇ ਇਹਨਾਂ ਦਾ ਕੰਟਰੋਲ ਹੈ।
ਜੀ,
ਉਹਨਾਂ ਤੋਂ ਉਹਨਾਂ ਚੌਦਾਂ 'ਤੇ ਕੀ ਕੀਤਾ? ਦੂਜੀ ਗੱਲ, ਬੀ ਬੀ ਐਮ ਬੀ ਉਹਨਾਂ ਨੂੰ ਵੀ ਇਹਨਾਂ ਨੇ ਜਵਾਬ ਦਿੱਤਾ ਕਿ ਅਸੀਂ ਪਾਣੀ ਨਹੀਂ ਛੱਡਣਾ।
ਜੀ
ਉੱਥੇ ਜਾ ਕੇ ਧਰਨਾ ਲਾ ਕੇ ਬਹਿ ਗਏ ਜਦੋਂ ਪਾਣੀ ਛੱਡਣ ਲੱਗੇ। ਇਹਨਾਂ ਨੇ ਤਾਂ ਉਲਟਾ ਰੋਕਿਆ ਉਹਨਾਂ ਨੂੰ।
ਜੀ। ਦਰ ਦਰਅਸਲ ਜੋ ਪਹਿਲਾਂ ਦੂਜੀਆਂ ਸਿਆਸੀ ਧਿਰਾਂ ਇਹਨਾਂ 'ਤੇ ਇਲਜ਼ਾਮ ਲਾਉਂਦੀਆਂ ਸੀ ਵੀ ਇਹਨਾਂ ਨੂੰ ਤਜਰਬੇ ਦੀ ਘਾਟ ਹੈ, ਤਜਰਬੇ ਕਾਰਨ ਇਹ ਪੰਜਾਬ ਦਾ ਨੁਕਸਾਨ ਕਰਨਗੇ, ਉਹ ਗੱਲਾਂ ਸਾਹਮਣੇ ਆ ਰਹੀਆਂ।
ਉਹ ਇੱਕ ਉਹ ਸਾਹਮਣੇ ਆ ਰਹੀਆਂ। ਤਜਰਬੇ ਦੀ ਘਾਟ ਤੋਂ ਅੱਗੇ ਵੀ ਹੈ ਕਿ ਜਿਹੜਾ ਇਹ Bhagwant Mann ਹੈਗਾ ਮੁੱਖ ਮੰਤਰੀ ਹੈ, ਇਹ ਕਿਸੇ ਦੀ ਸੁਣਦਾ ਹੀ ਨਹੀਂ।
ਜੀ।
ਨਾ ਤਾਂ ਕਿਸੇ ਅਫਸਰ ਦੀ ਸੁਣਦਾ ਇਹ, ਨਾ ਹੀ ਇਹ ਕਿਸੇ ਆਪਦੇ ਮੰਤਰੀ ਦੀ ਸੁਣਦਾ। ਐਮ ਐਲ ਏ ਦੀ ਸੁਣਨੀ ਕੀ ਹੈ, ਤੁਹਾਨੂੰ ਪਤਾ ਹੀ ਹੈ ਐਮ ਐਲ ਏ ਭੱਜੀ ਜਾਂਦੇ ਆ। ਜਦੋਂ ਫਿਰ ਅਫਸਰਾਂ ਦੀ ਸੁਣਨ ਨੂੰ ਹਟ ਗਏ ਅਤੇ ਅਫਸਰ ਇਹਨਾਂ ਦੀ ਸੁਣਨ ਨੂੰ ਹਟ ਗਏ। ਉਹ ਹੁਣ ਇੱਕ ਜਦੋਂ ਹੁਕਮ ਕਰ ਦਿੰਦੇ ਆ ਅਤੇ ਉਹਦੇ ਹੁਕਮ ਨੂੰ ਕੋਈ ਕੋਈ ਗੌਲਦਾ ਨਹੀਂ ਬਹੁਤਾ।
ਅੱਛਾ, ਜਿਹੜੇ ਆਈ ਏ ਐਸ ਅਧਿਕਾਰੀ ਕ੍ਰਿਸ਼ਨ ਕੁਮਾਰ ਹੈ, ਕ੍ਰਿਸ਼ਨ ਕੁਮਾਰ ਤੇ ਹਰਮੀਤ ਸਿੰਘ ਪਠਾਨ ਮਾਜਰਾ ਇਲਜ਼ਾਮ ਲਾਉਂਦੇ ਆ ਕਿ ਇਹਨਾਂ ਦੀ ਵਜ੍ਹਾ ਨਾਲ ਕਾਫੀ ਨੁਕਸਾਨ ਹੋਇਆ, ਇਹਨਾਂ ਨੇ ਖੁਦਾਈ ਨਹੀਂ ਕਰਨ ਦਿੱਤੀ ਜਾਂ ਕਿਸਾਨਾਂ ਨੂੰ ਬੰਨ੍ਹ ਨਹੀਂ ਮਜ਼ਬੂਤ ਕਰਨ ਦਿੱਤੇ। ਕ੍ਰਿਸ਼ਨ ਕੁਮਾਰ ਤੇ ਅਕਾਲੀ ਸਰਕਾਰ ਦੌਰਾਨ ਵੀ ਉਂਗਲਾਂ ਚੱਕੀਆਂ ਗਈਆਂ, ਕਾਂਗਰਸ ਸਰਕਾਰ ਦੌਰਾਨ ਵੀ, ਤੇ ਹੁਣ ਵੀ ਇਹ ਸਰਕਾਰ 'ਚ ਵੀ ਕਾਫੀ ਰੱਫੜ ਪਿਆ ਹੋਇਆ।
ਹਾਂ ਹਾਂ
ਕ੍ਰਿਸ਼ਨ ਕੁਮਾਰ ਇਹੋ ਜਿਹੀ ਕਿਹੜੀ ਸ਼ਕਤੀ ਹੈ ਜਿਹੜੀ ਕਿ ਸਾਰੀਆਂ ਸਰਕਾਰਾਂ 'ਚ ਹੀ ਪਾਵਰਫੁੱਲ ਅਧਿਕਾਰੀ ਰਹਿੰਦਾ?
ਉਹਦੀ ਇੱਕ ਸ਼ਕਤੀ ਇਹ ਹੈ ਕਿ ਉਹ ਕਰਪਟ ਨਹੀਂ, ਪੈਸੇ ਨਹੀਂ ਲੈਂਦਾ ਉਹ।
ਜੀ, ਠੀਕ ਹੈ ਜੀ। ਜੀ।
ਜਦੋਂ ਉਹ ਕਰਪਟ ਨਹੀਂ ਤਾਂ ਉਹ ਹਕਾਰ ਜਾਂਦਾ।
ਜੀ।
ਜਿੰਨਾ ਉਹ ਇਮਾਨਦਾਰ ਓਨਾ ਹੀ ਹੰਕਾਰਿਆ ਹੋਇਆ।
ਜੀ
ਉਹਦੇ 'ਚ ਵੀ ਇਹੀ ਭਗਵੰਤ ਮਾਨ ਵਾਲਾ ਹੀ ਨੁਕਸ ਹੈ ਕਿ ਉਹ ਕਿਸੇ ਦੀ ਗੱਲ ਸੁਣਦਾ ਹੀ ਨਹੀਂ। ਆਪਦੇ ਜਿਹੜੇ ਉਹਦੇ ਨੀਚੇ ਜਿੰਨੇ ਵੀ ਜਿਹੜਾ ਆਖਰ ਜਿਹੜੀ ਜਦੋਂ ਵੀ ਕਿਤੇ ਕਿਸੇ ਵੀ ਮਹਿਕਮੇ ਨੇ ਕੰਮ ਕਰਨਾ ਹੋਵੇ ਤਾਂ ਇੱਕ ਟੀਮ ਦੇ ਤੌਰ 'ਤੇ ਕੰਮ ਕਰਨਾ ਹੁੰਦਾ, ਉਹ ਟੀਮ ਨਹੀਂ ਬਣਾਉਂਦਾ, ਉਹ ਇਕੱਲਾ ਹੀ ਕੰਮ ਕਰਦਾ।
ਬਿਲਕੁਲ
ਐਜੂਕੇਸ਼ਨ ਡਿਪਾਰਟਮੈਂਟ 'ਚ ਵੀ ਇਹੀ ਹੋਇਆ ਹਾਲ ਹੋਇਆ, ਉੱਥੇ ਵੀ ਉਹਨੇ ਟੀਮ ਨਾ ਬਣਾਈ, ਇਕੱਲਾ ਹੀ ਕੰਮ ਕਰਦਾ ਸੀ ਅਤੇ ਇਕੱਲਾ ਕੰਮ ਕਰਦਾ ਫੇਲ ਹੋ ਗਿਆ, ਐਜੂਕੇਸ਼ਨ ਡਿਪਾਰਟਮੈਂਟ ਤੋਂ ਚੱਲੇ ਹੀ ਨਹੀਂ।
ਜੀ।
ਹਰੇਕ ਥਾਂ ਇਹੀ ਕਰਦਾ, ਜੇ ਤੂੰ ਪੈਸੇ ਨਹੀਂ ਲੈਂਦਾ ਇਹਦਾ ਮਤਲਬ ਇਹ ਥੋੜ੍ਹਾ ਵੀ ਤੂੰ ਸੁਣਨਾ ਹੀ ਨਹੀਂ ਕਿਸੇ ਨੂੰ।
ਮਤਲਬ ਕਿਸੇ ਦੀ ਹੋਰ ਵੀ ਸਮਝਦਾਰ ਤੇ ਤੋਂ ਵੱਧ ਹੋ ਸਕਦਾ ਬੰਦਾ ਵੀ ਇਮਾਨਦਾਰ ਹੈਗਾ ਕੋਈ, ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ।
ਹਾਂ, ਇਮਾਨਦਾਰੀ ਦੀ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ, ਪਰ ਉਹਦੀ ਜਿਹੜੀ ਨਾ ਐਫੀਸ਼ੀਐਂਸੀ ਹੈ ਉਹ ਗਲਤ ਹੈ, ਉਹ ਹੈ ਹੀ ਨਹੀਂ।
ਅੱਛਾ ਅੱਛਾ ਤੁਸੀਂ ਇੱਕ ਕਹਿੰਦੇ ਭਗਵੰਤ ਮਾਨ ਕਿਸੇ ਦੀ ਸੁਣਦੇ ਨਹੀਂਗੇ, ਤੇ ਆਮ ਤੌਰ ਤੇ ਵਿਰੋਧੀ ਧਿਰਾਂ ਜਾਂ ਇਹਨਾਂ ਦੀ ਪਾਰਟੀ 'ਚ ਵੀ ਬਗਾਵਤ ਉੱਠਦੀ ਹੈ ਕਿ ਭਗਵੰਤ ਮਾਨ ਤੇ ਚੱਲ ਨਹੀਂ ਰਹੀ, ਚੱਲਦੀ ਦਿੱਲੀ ਵਾਲਿਆਂ ਦੀ ਰਹੀ ਹੈ।
ਇਹਦਾ ਇਹਦਾ ਜਵਾਬ ਇਹ ਹੈ ਕਿ ਜਿਹੜੇ ਦਿੱਲੀ ਵਾਲੇ ਜਦੋਂ ਇਹਨੂੰ ਗੱਲ ਸੁਣਾਉਂਦੇ ਆ ਨਾ, ਇਹਦੀ ਪੂਛ ਮਰੋੜ ਕੇ ਸੁਣਾਉਂਦੇ ਆ।
ਜੀ ਜੀ
ਮਾੜੀ ਛੇਤੀ ਕੀਤੀ ਉਹਨਾਂ ਦੀ ਵੀ ਨਹੀਂ ਸੁਣਦਾ, ਪਰ ਉਹਨਾਂ ਦੇ ਇੰਨਾ ਫਸਿਆ ਹੋਇਆ ਕਿ ਇਹਦੀ ਆਪਦੀ ਜਿਹੜੀ ਇੱਥੋਂ ਵਾਲੀ ਆਪਣੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਵਿਧਾਨ ਸਭਾ ਦੇ ਜਿਹੜੇ ਬਾਨਵੇਂ ਐਮ ਐਲ ਏ ਹੈ, ਇਹ ਇਹਨੇ ਸਾਰੇ ਦੇ ਕੰਟਰੋਲ 'ਚ ਨਹੀਂ। ਇਹਦੇ ਜਦੋਂ ਦਾ ਹੀ ਬਣਿਆ ਉਸੇ ਵੇਲੇ ਦਾ ਇੱਕ ਬਗਾਵਤ ਦੀ ਨਾ ਜਿਹੜੀ ਇੱਕ ਤਲਵਾਰ ਇਹਦੇ ਸਿਰ 'ਤੇ ਲਟਕਦੀ ਰਹੀ ਹੈ। ਜਦੋਂ ਵੀ ਜਿਹੜੇ ਦਿੱਲੀ ਵਾਲੇ ਇਹ ਕਰਦੇ ਕਿ ਉਹ ਅੱਧਿਆਂ ਕੁ ਨੂੰ ਆਪਦੇ ਹੱਥ 'ਚ ਰੱਖਦੇ ਆ, ਜਦੋਂ ਇਹ ਕਿਤੇ ਉਹਨਾਂ ਦੀ ਗੱਲ ਨਹੀਂ ਸੁਣਦਾ ਤੇ ਉਦੋਂ ਉਹ ਕਹਿੰਦੇ ਵੀ ਚੰਗਾ ਹੁਣ ਆਪਾਂ ਬਦਲਦੇ ਹਾਂ। ਤਿੰਨ ਵਾਰੀ ਗੱਲ ਚੱਲ ਚੁੱਕੀ ਹੈ ਬਦਲਣ ਦੀ, ਅੱਜ ਫੇਰ ਚੱਲੀ ਜਾਂਦੀ ਹੈ ਗੱਲ, ਤਿੰਨ ਵਾਰ ਪਹਿਲਾਂ ਵੀ ਚੱਲ ਚੁੱਕੀ ਹੈ।
ਆ ਹੁਣ ਅੱਜ ਸਵੇਰ 'ਚ ਵੀ ਚੱਲ ਰਹੀਆਂ ਗੱਲਾਂ।
ਉਹ ਫਿਰ ਉਹਨਾਂ ਉਹਨਾਂ ਕੋਲ ਇਹ ਹਥਿਆਰ ਹੈ, ਜਦੋਂ ਵੀ ਕਿਤੇ ਇਹ ਉਹਨਾਂ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਤੇ ਉਹ ਇੱਥੇ ਬਗਾਵਤ ਕਰਾ ਦਿੰਦੇ
ਅੱਛਾ ਚਲੋ, ਹੜ੍ਹ ਤਾਂ ਆਪਾਂ ਮੰਨਦੇ ਹਾਂ ਵੀ ਸਰਕਾਰਾਂ ਦੇ ਅਗਾਊ ਪ੍ਰਬੰਧ ਨਹੀਂ ਸੀ ਤਾਂ ਹੜ੍ਹ ਆ ਗਏ। ਹੁਣ ਹੜ੍ਹ ਤੋਂ ਬਾਅਦ ਵਾਲੀ ਜਿਹੜੀ ਸਥਿਤੀ ਬਣੀ ਹੋਈ ਹੈ ਉਹ ਨਜਿੱਠਣ ਦੀ ਹੈ। ਸਮਾਜ ਸੇਵੀ ਸੰਸਥਾਵਾਂ ਲੰਗਰ ਲਾ ਰਹੀਆਂ, ਸਮਾਜ ਸੇਵੀ ਸੰਸਥਾਵਾਂ ਉੱਥੇ ਰਾਸ਼ਨ ਪਹੁੰਚਾ ਰਹੀਆਂ, ਤੇ ਸਿਆਸੀ ਲੋਕ ਵੀ ਲੱਗੇ ਰੋਟੀਆਂ ਸੇਕਣ। ਭਗਵੰਤ ਸਿੰਘ ਮਾਨ ਦੀਆਂ ਵੀ ਕਈ ਵੀਡੀਓ ਇਸ ਤਰ੍ਹਾਂ ਦੀਆਂ ਵਾਇਰਲ ਹੋਈਆਂ ਜਿਹਦੇ ਵਿੱਚ ਉਹ ਮਜ਼ਾਕ ਦਾ ਪਾਤਰ ਬਣਿਆ। ਸੁਖਬੀਰ ਸਿੰਘ ਬਾਦਲ ਦੀਆਂ ਵੀ ਇੱਕ ਵੀਡੀਓ ਇਹੋ ਜਿਹੀਆਂ ਵਾਇਰਲ ਹੋ ਗਈਆਂ ਕਿ ਉਹ ਜਿਹੜੇ ਪੈਸੇ ਵੰਡ ਰਹੇ ਆ ਉਹ ਆਪਦੀ ਪਾਰਟੀ ਦੇ ਬੰਦੇ ਨੂੰ ਵੰਡ ਰਹੇ।
ਆਪਦੇ ਨੂੰ ਆਪਦੇ ਨੂੰ ਵੰਡੀ ਜਾਂਦਾ।
ਤੇ ਕਿਤੇ ਨਾ ਕਿਤੇ ਲੱਗਦਾ ਵੀ ਇਹ ਬੰਦੇ ਹਜੇ ਵੀ ਸਿਆਸੀ ਰੋਟੀਆਂ ਸੇਕ ਰਹੇ ਆ।
ਨਹੀਂ, ਇਹਨਾਂ ਤਾਂ ਇਸ ਨੂੰ ਇੱਕ ਹੁਣ ਮੰਚ ਬਣਾ ਲਿਆ।
ਜੀ
ਅਸਲ ਵਿੱਚ ਤਾਂ ਜਿਹੜਾ ਇੱਕ ਬਹਾਨਾ ਇਹ ਇੱਥੇ ਹੈਗਾ, ਜਿਹੜੀ ਇਹ ਹੜ੍ਹ ਆ ਗਏ ਨੇ ਆਪਣੇ, ਇਹ ਤਾਂ ਇੱਕ ਇਹਨਾਂ ਨੂੰ ਬਹਾਨਾ ਇੱਥੇ ਹੈਗਾ।
ਜੀ
ਇੱਥੇ ਤਾਂ ਇੱਥੋਂ ਇਹਨਾਂ ਨੇ ਹੁਣ ਕੰਮ ਜਿਹੜੀ ਦੋ ਹਜ਼ਾਰ ਸਤਾਈ 'ਚ ਚੋਣ ਹੋਣੀ ਹੈ ਉਹਦੀ ਨਿਉ ਰੱਖ ਲਈ ਇਹਨਾਂ ਨੇ। ਜਿਹੜੇ ਸਿਆਸੀ ਪਾਰਟੀਆਂ ਤਿੰਨੇ ਜਾਂ ਚਾਰੇ, ਅਸਲ ਵਿੱਚ ਤਾਂ ਚਾਰੇ ਹੀ ਚਾਰੇ ਸਿਆਸੀ ਪਾਰਟੀਆਂ ਜਿਹੜੀਆਂ ਨਾ, ਇਹ ਤੇ ਇਹਨੂੰ ਪੋਲੀਟੀਕਲ ਮੰਚ ਵਜੋਂ ਵਰਤ ਰਹੀਆਂ। ਇਹ ਹੁਣ ਜਾਣੀ ਇਹਨਾਂ ਦਾ ਹੈਗਾ ਜਿੱਥੋਂ ਆਪਾਂ ਕਹਿੰਦੇ ਉਹ ਗਰਾਊਂਡ ਜਿੱਥੇ ਪਹਿਲਾਂ ਪੈਰ ਧਰਿਆ, ਪਹਿਲਾ ਪੈਰ ਇਹਨੇ ਇੱਥੇ ਧਰ ਲਿਆ, ਇਸ ਤੋਂ ਅੱਗੇ ਸਾਰਿਆਂ ਨੇ ਇਹੀ ਕੰਮ ਕਰਨਾ, ਇਹ ਸ਼ੁਰੂ ਕਰ ਲਿਆ ਇਹਨਾਂ ਨੇ।
ਲੋਕਾਂ ਦੀ ਭਲਾਈ ਵਾਸਤੇ ਕੁਝ ਨਹੀਂ, ਸਿਰਫ ਆਪਦੀ ਸਿਆਸੀ ਜ਼ਮੀਨ ਤਲਾਸ਼ ਰਹੇ ਆ।
ਦੇਖੋ ਗੱਲ ਸੁਣੋ, ਜਿਹੜਾ ਸੁਖਬੀਰ ਬਾਦਲ ਹੈ
ਜੀ
ਇਹ ਹੁਣ ਉੱਥੇ ਨੋਟਾਂ ਦੀਆਂ ਥੱਬੀਆਂ ਵੰਡਦਾ ਫਿਰਦਾ, ਕਿੱਥੋਂ ਆਏ ਉਹ?
ਜੀ
ਉਹਦੇ ਦੋ ਹੀ ਹੋ ਦੋ ਹੀ ਸੋਰਸ ਹੋ ਸਕਦੇ ਆ, ਜਾਂ ਤਾਂ ਇਹ ਹੋ ਸਕਦਾ ਕਿ ਉਹ ਲੋਕਾਂ ਦੇ ਹੈ, ਸੰਗਤ ਦੇ ਹੈ, ਪਾਰਟੀ ਦੇ ਪੈਸੇ ਪਾਰਟੀ ਦੇ ਪੈਸੇ ਹੈ।
ਪਾਰਟੀ ਫੰਡ ਫੰਡ ਹੋ ਸਕਦਾ ਪਾਰਟੀ ਦਾ।
ਉਹ ਇਹ ਕਹਿੰਦਾ ਨਹੀਂ, ਜੇ ਉਹ ਹੋਵੇ ਤਾਂ ਲੋਕ ਇਹ ਕਹੇ ਕੋਈ ਪਾਰਟੀ ਦਾ ਫੰਡ ਹੈ, ਪਾਰਟੀ ਨੇ ਇਕੱਠਾ ਕਰਕੇ ਲਿਆਂਦਾ, ਜਾਂ ਇਹ ਨਿੱਜੀ ਹੋ ਸਕਦਾ।
ਜੇ ਉਹ ਨਿੱਜੀ ਹੈ ਤਾਂ ਇਹਦਾ ਮਤਲਬ ਜੇ ਹੁਣ ਉਹ ਥੱਬੀਆਂ ਇੱਥੇ ਹੁਣ ਲਾ ਸਕਦਾ ਪਹਿਲੇ ਦਿਨ ਹੀ, ਤੇ ਫਿਰ ਜਿੱਦਾਂ ਸਤਾਈ ਦੀਆਂ ਚੋਣਾਂ ਆਉਣੀਆਂ ਫਿਰ ਤਾਂ ਟਰੱਕ ਭਰ ਕੇ ਲਿਆਊਗਾ, ਫਿਰ ਤਾਂ ਪੈਸੇ ਹੀ ਪੈਸੇ ਚੱਲਣਗੇ। ਇਹ ਤਾਂ ਸਥਿਤੀ ਬਹੁਤ ਵਿਗੜੀ ਜਾਂਦੀ ਹੈ ਇਸ ਤਰ੍ਹਾਂ ਤਾਂ।
ਬਿਲਕੁਲ।
ਇਹ ਸਾਰਾ ਤਿੰਨਾਂ ਤਿੰਨਾਂ ਦਾ ਇਹੀ ਹਾਲ ਹੈ।
ਹੁਣ ਚਰਨਜੀਤ ਚੰਨੀ ਨੇ ਬਣਨੇ ਸ਼ੁਰੂ ਕਰਤੇ।
ਚਰਨਜੀਤ ਚੰਨੀ ਤਾਂ ਦੇਖੋ, ਕਾਂਗਰਸ ਦੀ ਸਮੱਸਿਆ ਸਭ ਤੋਂ ਵੱਡੀ ਇਹ ਹੈ ਵੀ ਇਹਨਾਂ ਕੋਲ ਇੱਕ ਅੱਧਾ ਵਾਰ ਨੇਤਾ ਹੀ ਨਹੀਂ ਕੋਈ ਜਿਹੜੇ ਇਹਨਾਂ ਦੇ ਪੰਜ ਛੇ ਨੇਤਾ ਸਾਰੇ ਇੱਕ ਬਰਾਬਰ ਦੇ ਹੈ, ਕੋਈ ਇੱਕ ਦੂਜੇ ਨੂੰ ਨੇਤਾ ਮੰਨਣ ਨੂੰ ਤਿਆਰ ਨਹੀਂ।
ਜੀ।
ਤੇ ਹੁਣ ਇਹਨਾਂ ਨੇ ਇਹ ਭਾਲਿਆ ਵੀ ਚਰਨਜੀਤ ਸਭ ਤੋਂ ਪਲਾਇਬਲ ਹੈ। ਪਲਾਇਬਲ ਦਾ ਮਤਲਬ ਕਿ ਉਸਨੂੰ ਵਰਤਿਆ ਜਾ ਸਕਦਾ ਹੈ, ਉਹਦੇ ਆਪ ਦੀ ਤਾਂ ਕੋਈ ਉਹਦੀ ਜ਼ਰੂਰਤ ਨਹੀਂ, ਆਪਦੀ ਕੋਈ ਉਹਦੀ ਕੋਈ ਹੋਰ ਕੁਛ ਹੈ ਨਹੀਂ। ਇਸ ਕਰਕੇ ਉਹਨੂੰ ਹੁਣ ਇਹਨਾਂ ਨੇ ਮੂਹਰੇ ਲਾ ਲਿਆ ਤੇ ਉਹ ਤੋਂ ਸਾਰਾ ਕੁਛ ਕਰਵਾਈ ਜਾਂਦੇ ਆ। ਦੇਖੋ ਕਮਾ ਤੁਸੀਂ ਵੀ ਜੱਟ, ਮੈਂ ਵੀ ਜੱਟ। ਪਰਸੋਂ ਚੌਥੇ ਉਹ ਬੱਠਲ ਭਰੀ ਜਾਂਦਾ ਸੀ ਚਿੱਕੜ ਚੋਂ, ਜਿਹੜੇ ਹਿਸਾਬ ਨਾਲ ਉਹਨੇ ਕਹੀ ਫੜੀ, ਉਹ ਕਹੀ ਚੱਲਦੀ ਨਹੀਂ ਉਸ ਤਰ੍ਹਾਂ ਜਿਵੇਂ ਉਹਨੇ ਕਹੀ ਫੜੀ, ਉਹਨੂੰ ਕਹੀ ਤਾਂ ਫੜਨੀ ਆਉਂਦੀ ਨਹੀਂ।
ਜੀ। ਉਹਦਾ ਇੱਕ ਮਤਲਬ ਫੋਟੋ ਸੈਸ਼ਨ ਚੱਲ ਰਿਹਾ ਨਾ ਜੀ,
ਫੋਟੋ ਫੋਟੋ ਸੈਸ਼ਨ ਚੱਲਦਾ ਜਿਹੜਾ ਜਿੰਨਾ ਚਿਰ ਉਹਨੇ ਦੋ ਤਿੰਨ ਮਹੀਨੇ ਚਾਰ ਮਹੀਨੇ ਜੋ ਰਾਜ ਕੀਤਾ, ਕੀ ਕੀਤਾ? ਸਭ ਤੋਂ ਵੱਡਾ ਕੰਮ ਇਹ ਕੀਤਾ, ਜਵਾਕਾਂ ਨੂੰ ਹੈਲੀਕਾਪਟਰ ਚੜ੍ਹਾ ਕੇ ਠੂਣੇ ਦਿੰਦਾ ਤੁਰਿਆ ਫਿਰਿਆ, ਠੂਣੇ ਦਿੰਦਾ ਤੁਰਿਆ ਫਿਰਿਆ।
ਹਾਂ, ਝੂਟੇ ਦਵਾਤੇ।
ਉਹਨੇ ਕਿਹੜਾ ਕੰਮ, ਕਿਹੜਾ ਕੋਈ ਵੱਡਾ ਕੰਮ ਕੀ ਕੀਤਾ?
ਮਤਲਬ ਪੰਜਾਬ ਦੀ ਜਿਹੜੀ ਸਿਆਸਤ ਹੈ, ਗੰਭੀਰਤਾ ਨਾਲ ਤਾਂ ਗੰਭੀਰਤਾ ਵਾਲਾ ਕੰਮ ਤਾਂ ਇਹਨਾਂ 'ਚ ਰਿਹਾ ਨਹੀਂਗਾ, ਸਿਰਫ ਇੱਕ ਡਰਾਮਾ ਚੱਲ ਰਿਹਾ।
ਨਹੀਂ ਹੈ। ਦੇਖੋ, ਸੁਖਬੀਰ ਡਰਾਮਾ ਕਰੀ ਜਾਂਦਾ ਹੈ। ਉੱਦਾਂ ਕਿਰਾਂ ਗੁਰਦੇਵ ਬਾਲ ਮੈਨੂੰ ਕਹਿੰਦਾ, ਮੈਂ ਕਿਹਾ ਕਿਵੇਂ ਸੁਖਬੀਰ? ਉਹ ਆਂਦਾ ਇਹਦੀਆਂ ਤਾਂ ਨਾ ਚੀਕਾਂ ਨਿਕਲੀਆਂ ਪਈਆਂ, ਇਹ ਤਾਂ ਨਾ ਹੁਣ ਐਂ ਫਿਰਦਾ ਵੀ ਕਿਹੜੇ ਵੇਲਾ ਹੋਵੇ ਮੈਂ ਨਾ ਮੁੱਖ ਮੰਤਰੀ ਬਣ ਜਾ। ਹੁਣ ਇਹ ਨਿੱਕੀ ਨਿੱਕੀ ਗੱਲ ਤੇ ਜੇ ਕਿਸੇ ਨੂੰ ਦਸ ਰੁਪਈਏ ਤਾਂ ਵੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਨੂੰ ਐਂ ਕਰੀ ਜਾਂਦਾ, ਮੈਨੂੰ ਮੁੱਖ ਮੰਤਰੀ, ਜਾਣੀ ਇਹਦੇ ਦਿਮਾਗ ਚੜ੍ਹਿਆ ਪਿਆ ਮੁੱਖ ਮੈਨੂੰ ਮੁੱਖ ਮੰਤਰੀ, ਐਂ ਤੈਨੂੰ ਮੁੱਖ ਮੰਤਰੀ ਕੋਈ ਕਿਵੇਂ ਬਣਾ ਦੂਗਾ? ਐਂ ਇਹਨਾਂ ਦਾ ਕਾਂਗਰਸ ਦਾ ਵੀ ਇਹੀ ਹਾਲ ਹੈ। ਬੀਜੇਪੀ ਵਾਲੇ ਨੇ ਕੀ ਕੀਤਾ? ਕੇਂਦਰ ਤੋਂ ਵਜ਼ੀਰ ਆਇਆ ਤੇ ਲੈ ਕੇ ਸਾਰੇ ਇਕੱਠੇ ਹੋ ਕੇ ਉਹਦੇ ਦੁਆਲੇ ਸਾਰੇ ਬੀਜੇਪੀ ਵਾਲੇ ਇਕੱਠੇ ਹੋ ਗਏ ਸਾਰੇ,
ਵੀ ਸਾਰੀ ਬੀਜੇਪੀ ਹੈ, ਕੋਈ ਸਰਕਾਰ ਇੱਕ ਇੱਕ ਸਿਰਫ ਮੇਰੇ ਖਿਆਲ ਗੁਰਮੀਤ ਸਿੰਘ ਖੁੱਡੀਆਂ ਹੀ ਦਿਖਾਈ ਦੇ ਰਿਹਾ, ਉਹਨੂੰ ਕੋਈ ਬੋਲਣ ਨਹੀਂ ਦੇ ਰਿਹਾ
ਉਹਨੂੰ ਬੋਲਣ ਨਹੀਂ ਦਿੱਤਾ, ਜਮਾਂ ਹੀ ਨਹੀਂ ਬੋਲਣ ਦਿੱਤਾ ਉਹਨੂੰ। ਉਹਨੂੰ ਬੋਲਣ ਤੇ ਸਾਰੇ ਡਰਾਈਵਰ ਵੀ ਬੀਜੇਪੀ ਦਾ ਬੰਦਾ, ਜਿਹੜੇ ਉਹਦੇ ਪਾਸੇ ਬੈਠੇ ਉਹ ਵੀ ਬੀਜੇਪੀ ਦੇ ਬੰਦੇ ਸਾਰੇ ਉੱਥੇ। ਜਾਣੀ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਕੇਂਦਰੀ ਮੰਤਰੀ ਆਇਆ ਉਹਦੀ ਕੋਈ ਆਫੀਸ਼ੀਅਲ ਮੀਟਿੰਗ ਹੋਈ ਨਹੀਂ। ਜਿਹੜੀਆਂ ਮੀਟਿੰਗਾਂ ਆਈ ਸੀ ਜਿਵੇਂ ਪਾਰਟੀ ਦੀਆਂ ਮੀਟਿੰਗਾਂ ਹੁੰਦੀਆਂ, ਤੇ ਜਿਹੜਾ ਆਪਣੀ ਸਰਕਾਰ ਸੀ ਇਹਨਾਂ ਦੇ ਕੋਲੇ ਇਹਨਾਂ ਕੋਲੇ ਅੰਕੜੇ ਕੋਈ ਨਹੀਂ ਸੀ। ਉਹਨੇ ਦੋ ਤਿੰਨ ਵਾਰੀ ਕਿਹਾ ਵੀ ਦੱਸੋ ਮੇਰੇ ਕੋਲੇ ਕੀ ਚਾਹੀਦਾ ਤੁਹਾਨੂੰ, ਕੀ ਹੋਇਆ, ਕਿੰਨਾ ਨੇ, ਇਹਨੂੰ ਨਾ ਤਾਂ ਪਤਾ ਸੀ ਕਿੰਨਾ ਨੁਕਸਾਨ ਹੋਇਆ, ਨਾ ਪਤਾ ਸੀ ਕਿੱਥੇ ਕਿੱਥੇ ਨੁਕਸਾਨ ਹੋਇਆ, ਨਾ ਇਹਨਾਂ ਕੋਲੇ ਕੋਈ ਅੰਕੜੇ ਸੀ। ਇਕੱਲੇ ਧਾਲੀਵਾਲ ਨੇ ਦਿੱਤੇ ਆਪਦੇ, ਉਹਨੇ ਹਲਕੇ ਦੇ ਆਪਦੇ ਹਲਕੇ ਦੇ ਅੰਕੜੇ ਦਿੱਤੇ। ਚਾਹੀਦਾ ਤਾਂ ਇਹ ਸੀ ਕਿ ਉਹਦੇ ਮੰਤਰੀ ਹੋਣ ਤੋਂ ਪਹਿਲਾਂ ਇਹ ਆਪਦਾ ਇੱਕ ਵਫਦ ਬਣਾਉਂਦੇ ਆਪਦੇ ਅਫਸਰਾਂ ਦਾ, ਉਹਨਾਂ ਕੋਲੇ ਸਾਰਿਆਂ ਕੋਲੇ ਅੰਕੜੇ ਹੁੰਦੇ, ਉਹਨਾਂ ਨੂੰ ਬਹਿ ਕੇ ਕਹਿੰਦੇ ਵੀ ਸਾਡੀ ਗੱਲ ਸੁਣੋ ਜੀ, ਆਹ ਸਾਡੇ ਅੰਕੜੇ ਹੈ, ਇੰਨਾ ਸਾਡਾ ਨੁਕਸਾਨ ਹੋ ਗਿਆ, ਇੰਨਾ ਸਾਨੂੰ ਸਰਕਾਰ ਤੋਂ ਚਾਹੀਦਾ।
ਜੀ।
ਉਹ ਦੱਸ ਉਹ ਕਿਸੇ ਨੇ ਕੀਤਾ ਹੀ ਨਹੀਂ ਉਹ।
ਅੱਛਾ, ਇੱਕ ਗੱਲ ਜੇ ਦੇਖੀਏ ਵੀ ਢਿੱਲੋਂ ਸਾਹਿਬ, ਜਿਵੇਂ ਰਵਿੰਦਰ ਆਮਲਾ ਕਾਂਗਰਸ ਪਾਰਟੀ ਦੇ ਨੁਮਾਇੰਦੇ ਹੈ, ਹੀਰਾ ਸੋਢੀ ਹੈ, ਬੀਜੇਪੀ ਦਾ ਆਗੂ ਹੈ, ਤੇ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਹੈ ਪੰਜਾਬ ਦਾ, ਇੱਕ ਧਾਲੀਵਾਲ ਸਾਬਕਾ ਮੰਤਰੀ ਹੈ ਪੰਜਾਬ ਦਾ। ਇਹ ਬੰਦਿਆਂ ਦੀ ਮਤਲਬ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤਾਰੀਫ ਕਰ ਰਹੇ ਹੈ, ਵਾਕਈ ਸੇਵਾ ਭਾਵਨਾ ਨਾਲ ਕੰਮ ਕਰ ਰਹੇ ਆ, ਦਿਖ ਵੀ ਰਹੇ ਆ, ਕੋਈ ਡਰਾਮਾਬਾਜ਼ੀ ਨਹੀਂ ਕਰ ਰਹੇ।
ਕਰ ਰਹੇ ਹਾਂ। ਹੂੰ ਹੂੰ
ਤੇ ਦੂਸਰੇ ਲੀਡਰ ਕੋਈ ਇਹਨਾਂ ਤੋਂ ਸਬਕ ਨਹੀਂ ਸਿੱਖ ਰਹੇ, ਤੇ ਕਿਤੇ ਨਾ ਕਿਤੇ ਧਾਲੀਵਾਲ ਨੂੰ ਲੋਕ ਮਜ਼ਾਕ ਦਾ ਪਾਤਰ ਬਣਾਉਂਦੇ ਸੀ ਉਹਦੀ ਬੋਲਬਾਣੀ ਕਰਕੇ, ਪਰ ਅੱਜ ਉਹ ਇਹ ਆਪਦੀ ਸੇਵਾ ਭਾਵਨਾ ਕਰਕੇ ਛਾਇਆ ਹੋਇਆ ਵੀ ਹੈ।
ਦੇਖੋ, ਉਹਨੇ ਉਹਨੂੰ ਵਧੀਆ ਸੀਨੀਅਰ ਮੰਤਰੀ ਸੀ ਉਹ, ਕਿਉਂ ਲਾਇਆ ਉਹਨੂੰ?
ਜੀ।
ਜਦੋਂ ਸੁੱਖ ਵਿਲਾਸ ਦੇ ਨੇੜੇ ਪਹੁੰਚ ਗਿਆ, ਉੱਥੋਂ ਨੂੰ ਉੱਥੋਂ ਹਟਾਤਾ। ਫਿਰ ਹੌਲੀ ਇਸ ਵੇਲੇ ਨੂੰ ਜਾਣੀ ਸੀਨੀਅਰ ਮੰਤਰੀ ਤੋਂ ਮੋੜ ਕੇ ਇੱਕ ਸਧਾਰਨ ਵਿਧਾਇਕ ਬਣਾਤਾ।
ਵਧਾਇਆ ਕਰਨਾ
ਐਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜੇ ਪਠਾਨ ਮਾਜਰੇ ਨੇ ਕਿਹਾ ਵੀ ਅਸੀਂ ਤਾਂ ਜੀ ਲੋਕਾਂ ਦੇ ਵਿੱਚ ਵੜਾਂਗੇ, ਇਹ 'ਤੇ ਤਾਂ ਤੁਸੀਂ ਤੁਹਾਨੂੰ ਪਤਾ ਹੀ ਇਹਦੇ ਕਿੰਨੇ ਕੇਸ ਬਣਾਤੇ, ਸਾਰਾ ਕੁਝ ਕਰਤਾ। ਐਦੋਂ ਭੈੜੀ ਕਿਸੇ ਨਾਲ ਹੋਰ ਕੀਤੀ ਨਹੀਂ ਜਾ ਸਕਦੀ। ਇਸੇ ਕਰਕੇ ਜਿਹੜੇ ਦੂਜੇ ਮੰਤਰੀ ਹੈ, ਉਹ ਵੀ ਜਦੋਂ ਲੋਕਾਂ ਤੱਕ ਪਹੁੰਚਦੇ ਹੈ, ਜੇ ਮੰਤਰੀ ਹੁੰਦਾ ਹੋ ਸਕਦਾ ਧਾਲੀਵਾਲ ਵੀ ਨਾ ਪਹੁੰਚ ਸਕਦਾ, ਪਰ ਉਹ ਤਾਂ ਹੁਣ ਉਹ ਤਾਂ ਚੱਕਿਆ ਗਿਆ, ਦਬਾਅ ਚੱਕਿਆ ਗਿਆ।
ਦਵਾ ਚੱਕਿਆ ਗਿਆ।
ਦੂਜੇ ਮੰਤਰੀ ਹੁਣ ਦਬਾਅ ਥੱਲੇ, ਉਹਨਾਂ ਨੂੰ ਪਤਾ ਵੀ ਜੇ ਅਸੀਂ Bhagwant Mann ਤੇ ਉੱਤੋਂ ਦੀ ਹੋ ਕੇ, ਇਹ ਤੋਂ ਵੀਰ ਕੇ, ਇਹ ਤੋਂ ਪਾਸੇ ਹੋ ਕੇ ਲੋਕਾਂ ਦਾ ਕੰਮ ਕਰਾਂਗੇ ਤਾਂ ਆਪਾਂ ਨੂੰ ਥੱਲੇ ਲਾ ਦੂਗਾ। ਇਹਦੇ ਕੋਲ ਤਰੀਕਾ ਹੀ ਇਹ ਹੈ।
ਮਤਲਬ ਹੁਣ ਧਾਲੀਵਾਲ ਦੀ ਤੁਸੀਂ ਗੱਲ ਕੀਤੀ ਹੈ ਵੀ ਮਤਲਬ ਜੋ ਸੁੱਖ ਵਿਲਾਸ ਦੇ ਨੇੜੇ ਪਹੁੰਚ ਗਿਆ, ਪਠਾਨ ਮਾਜਰੇ ਨੇ ਐਮ ਐਲ ਏ ਹੋ ਕੇ ਗੱਲ ਕੀਤੀ ਹੈ, ਇਹਨਾਂ ਦੇ ਵਿਰੁੱਧ ਬੋਲਿਆ ਤੇ ਲੋਕਾਂ ਦੀ ਗੱਲ ਕਿ ਉਹ ਤੇ ਪਰਚੇ ਹੋ ਗਏ।
ਲੋਕਾਂ ਲੋਕਾਂ ਦੀ ਗੱਲ ਕੀਤੀ
ਚਲੋ ਭਲਾ ਕਿ ਉਹਨਾਂ ਦਾ ਕਈ ਗੱਲਾਂ 'ਚ ਵਿਵਾਦਿਤ ਵੀ ਹੈਗੇ ਪਠਾਨ ਮਾਜਰਾ, ਪਰ ਜੇ ਕੋਈ ਆਮ ਬੰਦਾ ਆਵਾਜ਼ ਚੱਕੇ ਉਹਦੇ ਵਾਸਤੇ ਤਾਂ ਫਿਰ ਕੋਈ ਬਹੁਤੀ ਵੱਡੀ ਗੱਲ ਨਹੀਂ ਸਰਕਾਰ ਵਾਸਤੇ।
ਨਹੀਂ ਚੱਕਣ ਦਿੰਦੇ ਨਹੀਂ ਇਹ। ਦੇਖੋ, ਇਹਨੇ ਸਰਕਾਰ ਬਣਨ ਤੋਂ ਪਹਿਲਾਂ ਹੀ ਛਾਂਟੀ ਕਰਨੀ ਸ਼ੁਰੂ ਕਰਤੀ ਸੀ।
ਜੀ।
ਇਹਨਾਂ ਨੇ ਛੋਟੇਪੁਰ ਤੋਂ ਸ਼ੁਰੂ ਕੀਤਾ ਕੰਮ।
ਜੀ।
ਜਿੰਨੇ ਵੀ ਪੜ੍ਹੇ ਲਿਖੇ ਜਾਂ ਸਿਆਣੇ ਬੰਦੇ ਸੀ, ਸਾਰੇ ਫੂਲਕੇ ਫਾਲਕੇ ਸਭ ਇਹਨੇ ਲਾ ਤੇ। ਜਦੋਂ ਨੂੰ ਚੋਣਾਂ ਆਈਆਂ, ਉਸ ਵੇਲੇ ਇਕੱਲਾ ਰਹਿ ਗਿਆ ਸੀ ਅੱਕਾਂ 'ਚ ਰਿੰਡ ਪ੍ਰਧਾਨ।
ਜੀ।
ਇਹੋ ਜਿਹੀ ਪੋਜੀਸ਼ਨ ਸੀ ਕਿ ਇਹਨਾਂ ਨੂੰ ਬੰਦੇ ਖੜੇ ਕਰਨ ਨੂੰ ਬੰਦੇ ਨਹੀਂ ਸੀ ਇੱਥੇ ਆਉਂਦੇ। ਉਹ ਤਾਂ ਸਬੱਬੀ ਗੱਲ ਹੈ ਕਿ ਲੋਕ ਇੰਨੇ ਖਿਲਾਫ ਸੀ ਦੂਜੀਆਂ ਪਾਰਟੀਆਂ ਦੇ, ਇਹਨਾਂ ਦੇ ਹੱਕ 'ਚ ਨਹੀਂ ਸੀ ਕੋਈ।
ਲੋਕ ਮਨ ਬਣਾ ਚੁੱਕੇ ਦੂਜੀਆਂ ਪਾਰਟੀਆਂ
ਲੋਕ ਤਾਂ ਮਾਨ ਵੀ ਆਪਾਂ ਨੂੰ ਹਟਾਉਣਾ ਹੀ ਹਟਾਉਣਾ, ਕੋਈ ਬਣ ਜੇ, ਗਧਾ ਬਣ ਜੇ, ਘੋੜਾ ਬਣ ਜੇ, ਕੋਈ ਬਣ ਜੇ, ਆਪਾਂ ਹਟਾਉਣਾ ਹੀ ਹਟਾਉਣਾ। ਇਹ ਤਾਂ ਜਿੱਤ ਕੇ ਨਹੀਂ, ਵਰਨਾ ਇਹਨਾਂ ਦਾ ਤਾਂ ਕੋਈ ਹਾਲ ਹੀ ਕੋਈ ਨਹੀਂ ਸੀ। ਬਹੁਤ ਬੁਰਾ ਹਾਲ ਸੀ, ਬਹੁਤ ਬੁਰਾ ਹਾਲ ਸੀ,
ਜਿੱਤਣ ਵਾਲਾ ਤਾਂ ਕੰਮ ਹੈ ਨਹੀਂ ਸੀ ਕੋਈ ਇਹਨਾਂ ਦਾ। ਅੱਛਾ, ਜੇ ਹੁਣ ਆਪਾਂ ਸਰਕਾਰਾਂ ਦੀ ਵੀ ਗੱਲ ਕਰ ਲਈ, ਸਰਕਾਰੀ ਅਧਿਕਾਰੀਆਂ ਦੀ ਗੱਲ ਵੀ ਕਰ ਲਈ, ਜੇ ਹੁਣ ਆਪਾਂ ਲੋਕਾਂ ਵਾਲੇ ਪਾਸੇ ਆਈਏ, ਜਿਵੇਂ ਜਿਹੜੇ ਲੋਕ ਹੜ੍ਹ ਪੀੜਤਾਂ ਨੂੰ ਸਮੱਗਰੀ ਵੰਡ ਰਹੇ ਆ, ਉਹਨਾਂ ਨੂੰ ਵੀ ਜਿਹੜੇ ਜਿਹੜੇ ਬੰਦੇ ਪੀੜਤ ਨਹੀਂ, ਸੜਕਾਂ 'ਤੇ ਖੜ੍ਹ ਕੇ ਉਹਨਾਂ ਦਾ ਸਮਾਨ ਖੋਹਿਆ ਜਾ ਰਿਹਾ, ਸੈਲੀਬ੍ਰੇਟ ਕੀਤੇ ਜਾ ਰਹੇ ਹੜ੍ਹ, ਤੇ ਜਿਹੜੇ ਬੰਦੇ ਪੀੜਤ ਹੈ ਉਹ ਤਾਂ ਵਿਚਾਰੇ ਪਾਣੀ 'ਚ ਘਿਰੇ, ਉਹਨਾਂ ਤੱਕ ਤਾਂ ਰਾਹਤ ਸਮੱਗਰੀ ਬਹੁਤ ਘੱਟ ਮਾਤਰਾ 'ਚ ਪਹੁੰਚ ਰਹੀ।
ਬਹੁਤ ਘੱਟ। ਇਹ ਹਮੇਸ਼ਾ ਐਂ ਹੁੰਦੀ ਸੀ। ਇਹ ਦਿੱਲੀ ਵੀ ਇਹੀ ਹੁੰਦਾ ਰਿਹਾ, ਦਿੱਲੀ ਵੀ ਐਵੇਂ ਹੁੰਦਾ ਸੀ।
ਜੀ।
ਜਿਹੜੇ ਲੋਕ ਜਿਨ੍ਹਾਂ ਦੀ ਜ਼ਰੂਰਤ ਵਾਲੇ ਸੀਗੇ, ਉਹ ਪਿੱਛੇ ਰਹਿ ਜਾਂਦੇ ਸੀ। ਜਿਹੜੇ ਹੋਰ ਸੀ ਨਾ, ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ, ਉੱਥੋਂ ਟ੍ਰੇਨਾਂ ਮੁਫਤ ਸੀ ਅਤੇ ਉੱਥੋਂ ਭਰ ਭਰ ਕੇ ਕੰਬਲਾਂ ਦੀਆਂ, ਦਵਾਈਆਂ ਦੀਆਂ, ਉੱਥੋਂ ਭਰ ਭਰ ਕੇ ਟ੍ਰੇਨਾਂ ਇੱਥੇ ਵਾਪਸ ਆਉਂਦੀਆਂ ਨੇ। ਦਿੱਲੀ ਵੀ ਇਹੀ ਹਾਲ ਸੀ। ਇਹ ਹਮੇਸ਼ਾ ਹੀ ਹੁੰਦਾ ਹੁੰਦਾ। ਜਿਹੜੇ ਆਪਣਾ ਐਂ ਆ ਵੀ ਜਿਹੜੀ ਹੁਣ ਸਮੱਗਰੀ ਜਾਂਦੀ ਹੈ ਆਪਣੇ, ਉੱਥੇ ਕੋਈ ਕੇਂਦਰੀ ਕਮਾਂਡ ਨਹੀਂ।
ਜੀ ਜੀ।
ਚਾਹੀਦਾ ਤੇ ਅਸੀਂ ਐਸ ਜੀ ਪੀ ਸੀ ਜਾਂ ਇਹੋ ਜਿਹੀ ਕੋਈ ਹੋਰ ਸੰਸਥਾ ਹੁੰਦੀ ਜਿਹੜੀ ਕਹਿੰਦੀ ਵੀ ਅਸੀਂ ਡਿਪੂ ਬਣਾਉਂਦੇ ਹਾਂ, ਪੰਜੀ ਸੱਤੀ ਥਾਈਂ ਦਸੀਂ ਥਾਈਂ ਡਿਪੂ ਹੋਣਗੇ, ਤੁਸੀਂ ਜਿਹੜਾ ਰਾਸ਼ਨ ਹੈ ਉੱਥੇ ਪਹੁੰਚਾਓ, ਅਸੀਂ ਉੱਥੋਂ ਅੱਗੇ ਪਹੁੰਚਾਵਾਂਗੇ, ਲੋਕ ਅੱਗੇ ਵੰਡ ਕਰਾਂਗੇ।
ਜੀ, ਅੱਗੇ ਵੰਡ ਕਰਾਂਗੇ,
ਇਹ ਤਾਂ ਹੁਣ ਹੈ ਨਹੀਂ ਇੱਥੇ, ਹੁਣ ਆਪ ਮੁਹਾਰੇ ਆਪਾਂ ਤੁਰ ਪੈਂਦੇ, ਆਪੋ ਤਾਂ ਆਪੀ ਹੋਈ ਆ, ਜਾ ਕੇ ਆਪਾਂ ਪੁੱਛਦੇ ਹਾਂ ਵੀ ਕਿਹਨੂੰ ਦੇਈਏ, ਉਹ ਅਗਲੇ ਕਹਿੰਦੇ ਫਲਾਨੇ ਘਰੇ ਰੱਖਿਓ ਜੀ।
ਆਪੋ ਤਾਪੀ ਹੋਈ ਹੋਈ ਹੈ। ਹਾਂਜੀ, ਉੱਥੇ ਉਹ ਜੀ
ਆਪਾਂ ਆਮ ਕਰਕੇ ਸਰਪੰਚ ਨੂੰ ਫੜਦੇ ਹਾਂ, ਆਮ ਕਰਕੇ ਆਪਣੀ ਆਦਤ ਹੁੰਦੀ ਵੀ ਪਿੰਡ ਦਾ ਸਰਪੰਚ ਹੈ, ਤੇ ਸਰਪੰਚ ਦੇ ਘਰੋਂ ਫੀਡ ਦੀਆਂ ਬੋਰੀਆਂ ਫੜੀਆਂ ਗਈਆਂ, ਸਰਪੰਚ ਆਪਦੇ ਘਰੇ ਰੱਖ ਲੈਂਦੇ ਆ।
ਬਿਲਕੁਲ।
ਇਹ ਗੱਲ ਹੈ।
ਮਤਲਬ ਲੋਕ, ਮੈਂ ਚਲੋ ਪੰਜਾਬ ਦੇ ਲੋਕਾਂ ਨੇ ਜ਼ਿਆਦਾ ਹਮਦਰਦੀ ਵਿਖਾਈ ਹੈ ਮਾਝੇ ਨਾਲ, ਮੈਂ ਆਪਾਂ ਅਦਰ ਸਟੇਟਾਂ ਨੇ ਕਹਿੰਦੇ ਨਹੀਂ ਹਜੇ ਤੱਕ ਦਿਖਾਈ ਕੋਈ।
ਹਰਿਆਣੇ ਨੇ ਵਿਖਾਈ ਹੈ ਕੁਛ ਕੁਛ ਵਿਖਾਈ ਹੈ
ਹਾਂ, ਹਰਿਆਣੇ ਨੇ ਕੁਛ ਪੱਧਰ ਤੇ ਦਿਖਾਈ ਹੈ। ਲੋਕ ਹਮਦਰਦੀ ਦੇ ਦਾਨ ਲਿਆ ਕੇ ਜਾ ਰਹੇ ਆ ਤੇ ਲੋਕ ਦਾਨ ਨੂੰ ਲੁੱਟ ਰਹੇ ਆ। ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾ ਇਹ ਪੰਜਾਬ ਦੀ ਧਰਤੀ ਤੇ ਇਹੋ ਜਿਹੀਆਂ ਲੁੱਟ ਮਾਰ ਦੀਆਂ ਘਟਨਾਵਾਂ ਵਾਪਰਨੀਆਂ ਤਾਂ ਬੜੀਆਂ ਮੰਦਭਾਗੀਆਂ
ਇਹ, ਪਰ ਫਿਰ ਇਹ ਹਮੇਸ਼ਾ ਹੀ ਹੁੰਦਾ, ਪਰ ਫਿਰ ਵੀ ਲੋਕਾਂ ਦੀ ਹਮਦਰਦੀ ਇੰਨੀ ਹੈ ਕਿ ਜਿਹੜਾ ਰਾਸ਼ਨ ਤੇ ਹੋਰ ਸਭ ਕੁਝ ਇੰਨਾ ਪਹੁੰਚ ਚੁੱਕਿਆ ਉੱਥੇ ਕਿ ਉੱਥੇ ਲੁੱਟਣ ਨੂੰ ਥਾਂ ਹੀ ਤੇ ਆ ਗਿਆ, ਰਾਸ਼ਨ ਹੀ ਵਾਫਰ ਹੈ।
ਜੀ।
ਹੁਣ ਤਾਂ ਉੱਥੇ ਅਪੀਲਾਂ ਆ ਰਹੀਆਂ ਵੀ ਤੁਸੀਂ ਇੰਨਾ ਰਾਸ਼ਨ ਨਾ ਭੇਜੋ, ਹੋਰ ਸਮਾਨ ਭੇਜੋ।
ਅੱਛਾ, ਹਾਂ, ਇਹੀ ਹੈ ਨਹੀਂ ਵੀ ਜਿਹੜੀ ਕਿ ਕੋਈ ਇਨਸਾਨਾਂ ਦੀ ਲੋੜ ਹੈ, ਜਿਹੜੀ ਖੁਰਾਕ ਦੀ ਲੋੜ ਹੈ ਇਨਸਾਨ ਨੂੰ, ਕੋਈ ਕਣਕ ਦੀ ਲੋੜ ਹੈ, ਕੋਈ ਰਾਸ਼ਨ ਦੀ ਲੋੜ ਹੈ, ਉਹ ਕਹਿੰਦੇ ਉਹ ਤਾਂ ਸਾਰੀਆਂ ਲੋੜਾਂ ਪੂਰੀਆਂ ਹੋ ਚੁੱਕੀਆਂ, ਸਿਰਫ ਜਾਨਵਰਾਂ ਕੋਲ ਹੀ, ਜਾਨਵਰਾਂ ਵਾਸਤੇ ਹੈ ਨਹੀਂ ਕੋਈ ਬੱਚ ਉਹਨਾਂ ਵਾਸਤੇ, ਜਾਨਵਰਾਂ ਵਾਸਤੇ ਹਜੇ ਮੰਗ ਰਹੇ ਆ।
ਹਾਂ ਹਾਂ ਪੂਰੀਆਂ ਹੋ ਗਈਆਂ।
ਕਹਿੰਦੇ ਜਿਹੜੀ ਬਾਕੀ ਲੋੜਾਂ ਸਾਡੀਆਂ, ਜਦੋਂ ਜ਼ਮੀਨ ਨੂੰ ਪੱਧਰਾ ਕਰਨਾ, ਜਦੋਂ ਪਾਣੀ ਵਾਪਸ ਚਲਿਆ ਗਿਆ, ਉਹਦੀ ਲੋੜ ਪੈਣੀ ਹੈ
ਦੇਖੋ ਜੀ, ਜਿਹੜੀ ਨਾ ਦੂਜਾ ਇਹਦੀ ਦੂਜੀ ਫੇਸ ਹੋਣੀ ਹੈ, ਦੂਜਾ ਪੜਾਅ ਹੋਣਾ, ਉਹ ਹੋਣ ਵਾਲੇ ਨੂੰ ਗੰਭੀਰ ਹੋਊਗਾ।
ਜੀ। ਜੀ।
ਹੁਣ ਤਾਂ ਇਹ ਹੈ ਵੀ ਪਾਣੀ ਉੱਥੇ ਭਰਿਆ ਹੋਇਆ, ਆਪਾਂ ਫੋਟੋਆਂ ਵੇਖ ਲੈਂਦੇ ਪਾਣੀ ਭਰਿਆ, ਆਪਾਂ ਨੂੰ ਹਮਦਰਦੀ ਹੁੰਦੀ ਹੈ, ਆਪਾਂ ਟਰਾਲੀ ਭਰ ਕੇ ਤੁਰ ਪੈਂਦੇ ਹਾਂ।
ਜੀ, ਹਮਦਰਦੀ ਹੋ ਜਾਂਦੀ, ਪਾਣੀ 'ਚ
ਜਦੋਂ ਉੱਥੋਂ ਪਾਣੀ ਸੁੱਕ ਗਿਆ, ਹਫ਼ਤੇ ਦਸ ਦਿਨਾਂ 'ਚ ਸੁੱਕ ਜਾਣਾ। ਜਦੋਂ ਉੱਥੇ ਪਾਣੀ ਸੁੱਕ ਗਿਆ, ਉਦੋਂ ਬਾਅਦ ਇੱਕ ਵੱਡੀ ਸਮੱਸਿਆ ਆਉਣੀ ਹੈ ਮੁੜ ਵਸੇਬੇ ਦੀ।
ਮੁੜ ਵਸੇਬੇ,
ਜਿਹੜਾ ਮੁੜ ਵਸੇਬੇ ਤੇ ਹੋਣ ਨਾਲੋਂ ਖਰਚ ਵੀ ਦੁੱਗਣਾ ਤਿੱਗਣਾ ਹੋਣਾ ਹੈ, ਤੇ ਉਦੋਂ ਆਪਾਂ ਸਾਰੇ ਚੁੱਪ ਕਰ ਜਾਂਗੇ ਜਿਹੜੇ ਆਪਾਂ ਪਿੰਡ ਵਾਲੇ ਬੈਠੇ, ਸਾਰੇ ਬੈਠ ਐਂ ਲੱਗਣਾ ਹੀ ਨਹੀਂ ਕੋਈ ਐਮਰਜੈਂਸੀ ਵਾਲੀ ਜਾਣੀ ਜਿਹੜੀ ਹੈਗੇ ਨਾ ਉਹ ਖਤਮ ਹੋ ਜਾਣੀ ਹੈ, ਫੀਲਿੰਗ ਹੀ ਖਤਮ ਹੋ ਜਾਣੀ ਐਮਰਜੈਂਸੀ ਵਾਲੀ, ਤੇ ਲੋਕਾਂ ਨੇ ਆਪਦੇ ਘਰੇ ਬੈਠ ਜਾਣਾ।
ਉਦੋਂ ਨੂੰ ਸਮਾਜ ਸੇਵੀ ਸਾਰੇ ਹੰਭ ਜਾਣਗੇ
ਉਦੋਂ ਇਸ ਸਰਕਾਰ ਦੀ ਲੋੜ ਪੈਣੀ ਹੈ ਜਾਂ ਕੋਈ ਵੀ ਸਰਕਾਰ ਹੋਵੇ, ਉਦੋਂ ਲੋੜ ਪੈਣੀ ਹੈ ਜਦੋਂ ਇਹ ਮੁੜ ਵਸੇਬਾ ਹੋਣਾ। ਉਹਦੇ 'ਚ ਹੁਣ ਜੱਟਾਂ ਦੇ ਘਰ ਤਾਂ ਚਲੋ ਪੱਕੇ ਸੀ, ਕੁਛ ਜਿਹੜੇ ਡਿੱਗ ਪਏ ਡਿੱਗ ਪਏ, ਆਮ ਕਰਕੇ ਜੱਟਾਂ ਦੇ ਘਰ ਨੁਕਸਾਨੇ ਗਏ ਆ, ਢਏ ਨਹੀਂ।
ਜੀ,
ਜਿਹੜਾ ਗਰੀਬਾਂ ਦੇ ਘਰਾਂ ਤਾਂ ਬਚਿਆ ਹੀ ਕੁਛ ਨਹੀਂ, ਤੇ ਗਰੀਬਾਂ ਨੂੰ ਵੀ ਬੜੀ ਲੋੜ ਹੈ।
ਉਹਨਾਂ ਨੂੰ ਜ਼ਿਆਦਾ ਲੋੜ ਹੈ।
ਹਾਂ, ਤੇ ਗਰੀਬਾਂ ਨੂੰ ਜਦੋਂ ਉਹਨਾਂ ਕੋਲੇ ਬਚੇ ਨੇ, ਉਹ ਕਿੱਥੇ ਬੈਠਣਗੇ? ਜਦੋਂ ਪਾਣੀ ਮੁੱਕ ਗਿਆ, ਆਪਦੇ ਘਰੇ ਚਲੇ ਗਏ, ਘਰੇ ਜਾ ਕੇ ਕਿੱਥੇ ਬੈਠਣਗੇ? ਕੋਈ
ਉਹ ਕਿਤੇ ਨਾ ਕਿਤੇ ਕਿਸਾਨਾਂ ਦੇ ਘਰ ਤਾਂ ਥੋੜ੍ਹੇ ਉੱਚੇ ਵੀ ਸੀਗੇ ਤੇ ਕਿਤੇ ਨਾ ਕਿਤੇ ਨੁਕਸਾਨ, ਕਿਤੇ ਬਚਾਅ ਵੀ ਰਹਿ ਗਿਆ ਤੇ ਮਜ਼ਦੂਰਾਂ ਦਾ ਜ਼ਿਆਦਾ ਨੁਕਸਾਨ ਹੋਇਆਗਾ।
ਹਾਂ ਕਿਤੇ ਬਚਾ ਵੀ ਰਹਿ ਗਿਆ, ਉਹਨਾਂ ਦਾ ਬਹੁਤਾ ਨੁਕਸਾਨ ਹੋਇਆ।
ਅੱਛਾ
ਨਾ ਹੀ ਉਹਨਾਂ ਦੇ ਘਰੇ ਦਾਣੇ ਹੋਣਗੇ, ਉਦੋਂ ਦਾਣੇ ਮੁੱਕ ਜਾਣਗੇ ਜਿਹੜੇ ਹੋਣਾ ਇਹ ਵੇਚ ਜਾਣਗੇ, ਤੇ ਉਦੋਂ ਦਾਣੇ ਮੁੱਕ ਜਾਣੇ ਆ।
ਅੱਛਾ, ਜੇ ਆਪਾਂ ਦੇਖਿਆ ਜਾਵੇ ਪੰਜਾਬ ਵਿੱਚ, ਚਲੋ ਆਮ ਸਟੇਟਾਂ 'ਚ ਤਾਂ ਦੋ ਸਰਕਾਰਾਂ ਹੀ ਆ, ਇੱਕ ਕੇਂਦਰ ਦੀ ਤੇ ਇੱਕ ਰਾਜ ਦੀ। ਪੰਜਾਬ ਕੋਲੇ ਤਾਂ ਤਿੰਨ ਸਰਕਾਰਾਂ, ਇੱਕ ਕੇਂਦਰ ਦੀ ਹੋ ਗਈ, ਇੱਕ Punjab ਦੀ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਦੋ ਇਹਨਾਂ ਹਾਂ,
ਮਤਲਬ ਪੈਰਲਲ ਹੀ ਗਵਰਨਮੈਂਟ ਜਿਹੜਾ ਬਜਟ ਸ਼੍ਰੋਮਣੀ ਕਮੇਟੀ ਦਾ, ਜੇ ਤਿੰਨੇ ਧਿਰਾਂ ਹੀ ਇਮਾਨਦਾਰੀ ਨਾਲ ਕਹਣ ਤੇ ਲੋਕਾਂ ਦਾ ਮੁੜ ਵਸੇਬਾ ਬੜੀ ਆਸਾਨੀ ਨਾਲ ਹੋ ਸਕਦਾ।
ਦੇਖੋ ਜੀ, ਮੇਰਾ ਇਹਨਾਂ ਨਾਲ ਕਾਫੀ ਨੇੜਤਾ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਨਾਲ।
ਜੀ।
ਜਿੰਨੀ ਭ੍ਰਿਸ਼ਟਾਚਾਰ ਸ਼੍ਰੋਮਣੀ ਕਮੇਟੀ 'ਚ ਹੈ, ਇੰਨਾ ਤਾਂ ਸਰਕਾਰ 'ਚ ਵੀ ਨਹੀਂ।
ਜੀ।
ਕੋਈ ਹਿਸਾਬ ਨਹੀਂ। ਜੇ ਉਹਨਾਂ ਦਾ ਦੋ ਅਰਬ ਦਾ ਬਜਟ ਬਣਦਾ ਤਾਂ ਅਸਲ ਵਿੱਚ ਬਜਟ ਛੇ ਸੱਤ ਅਰਬ ਹੁੰਦਾ ਹੈ।
ਜੀ।
ਕੋਈ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਕਿੱਥੇ ਪੈਸੇ ਖਰਚਣੇ, ਕਿੱਥੇ ਨਹੀਂ ਖਰਚਣੇ, ਕੁਛ ਨਹੀਂ। ਸਭ ਤੋਂ ਵੱਧ ਸਭ ਤੋਂ ਵੱਧ ਭ੍ਰਿਸ਼ਟ ਹੈ ਜਿਹੜੀ ਆਪਣੀ ਸੰਸਥਾ, ਉਹ ਸ਼੍ਰੋਮਣੀ ਕਮੇਟੀ ਹੈ। ਜੇ ਕਿਤੇ ਸ਼੍ਰੋਮਣੀ ਕਮੇਟੀ ਸਹੀ ਕੰਮ ਕਰਦੀ ਤਾਂ ਜਿਹੜਾ ਆਹ ਹੋਣ ਵਾਲਾ ਸੀ, ਇਹ ਆਫਤ ਆਈ ਵੀ ਸੀ, ਸਾਰੇ ਨੂੰ ਇਕੱਲੀ ਸਾਂਭ ਸਕਦੀ ਸੀ। ਉਹਨਾਂ ਕੋਲ ਇੰਨੇ ਪੈਸੇ ਹੈ ਅਤੇ ਇੰਨੇ ਪੈਸੇ ਪੈਦਾ ਹੋ ਸਕਦੇ ਹੈ, ਇਹ ਵੀ ਨਾਲ ਹੈ। ਜੇ ਉਹਨਾਂ ਕੋਲ ਮੁੱਕਦੇ ਵੀ ਹੋਣ ਤਾਂ ਪੈਸੇ ਬਹੁਤ ਪੈਦਾ ਵੀ ਹੋ ਸਕਦੇ, ਪੈਦਾ ਬਹੁਤ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ।
ਪੈਦਾ ਹੋ ਸਕਦੇ, ਕੋਈ ਦਾਨ ਦੀ ਵੀ ਕਮੀ ਨਹੀਂ ਗੀ ਤੇ ਸੋਮੇ ਵੀ ਥੋੜੇ ਨਹੀਂ ਕੋਈ ਸ਼੍ਰੋਮਣੀ ਕਮੇਟੀ ਵਾਲੇ।
ਧਰਮ ਦੇ ਨਾਂ 'ਤੇ ਤਾਂ ਲੋਕ ਉਹੀ ਪੈਸੇ ਦੇਈ ਜਾਂਦੇ ਆ।
ਬਿਲਕੁਲ।
ਹਾਂ,
ਢਿੱਲੋਂ ਸਾਹਿਬ, ਤੁਸੀਂ ਸਾਨੂੰ ਇਸ ਅਹਿਮ ਵਿਸ਼ੇ ਤੇ ਆਪਣੇ ਵਿਚਾਰ ਦਿੱਤੇ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਇਹ ਸਨ ਸਾਡੇ ਨਾਲ ਸੁਰਿੰਦਰਪਾਲ ਸਿੰਘ ਢਿੱਲੋਂ। ਇਸੇ ਤਰ੍ਹਾਂ ਦੀਆਂ ਸਟੋਰੀਆਂ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ Lok Rah TV ਨਾਲ। ਬਹੁਤ ਬਹੁਤ ਧੰਨਵਾਦ ਜੀ।